ਕੋਈ ਨਹੀਂ ਚਾਹੁੰਦਾ ਵੀ ਮੇਰੇ ਬੱਚੇ ਨਾਲ, ਹਨਾ, ਭਾਵੇਂ ਇਸ ਘਟਨਾ ਨਹੀਂ ਲਾ ਲਓ, ਜਿਹਦੇ ਭਾਵੇਂ ਬੱਚੇ ਨਾ ਵੀ ਹੋਣ ਨਾ, ਉਹਦੀ ਵੀ ਇੱਕ ਵਾਰੀ ਰੂਹ ਕੰਬੀ ਇਹ ਸੁਣ ਕੇ ਕਿ ਯਾਰ ਐਡੇ ਐਡੇ ਬੱਚਿਆਂ ਨਾਲ ਬੰਦਾ ਹਿੱਲ ਜਾਂਦਾ ਸੁਣ ਕੇ, ਹਨਾ।
ਹੂੰ। ਬਿਲਕੁਲ। ਹਾਂਜੀ। ਹੂੰ। ਤਰ੍ਹਾਂ ਤੁਹਾਡੇ ਕ੍ਰਿਮੀਨਲ ਚੈੱਕ, ਇਹ ਉਹ ਸਭ ਕੁਝ ਕਰਦੇ ਆ।
ਹੂੰ
ਮੈਂ ਵੀ ਹੈਰਾਨ ਆ ਵੈਸੇ, ਕਿਉਂਕਿ ਜਦੋਂ ਵੀ ਆਪਾਂ EMPLOY ਕਰਦੇ ਆ ਕਿਸੇ ਨੂੰ, ਇਹ ਸਭ ਕੁਝ ਚੈੱਕ ਕੀਤਾ ਜਾਂਦਾ ਹੈ।
ਹੂੰ ਹਾਂ ਹੂੰ
ਤੁਹਾਡੇ ਕ੍ਰਿਮੀਨਲ ਰਿਕਾਰਡਸ ਚੈੱਕ ਕੀਤੇ ਜਾਂਦੇ, ਫਿਰ ਹੀ ਹਾਇਰਿੰਗ ਹੁੰਦੀ ਹੈ।
ਹੂੰ
ਬਟ I don't know ਕਿੱਦਾਂ ਇਹ ਚੀਜ਼ ਹੋਈ ਹੈ, ਕਿੱਦਾਂ ਉਹ ਬੰਦਾ ਮਤਲਬ ਜੌਬ ਤੇ ਰੱਖਿਆ।
ਕਿ ਮੇਰਾ ਖਿਆਲ ਹੋਇਆ ਇੱਕਦਮ ਕਿ ਯਾਰ ਮੈਂ ਦੇਖਾਂ ਐਟਲੀਸਟ ਕਿ ਮੇਰਾ ਬੱਚਾ ਉੱਥੇ ਕੀ ਕਰ ਰਿਹਾ, ਉਹਦੇ ਨਾਲ ਕਿਸ ਤਰੀਕੇ ਡੀਲ ਕੀਤਾ ਜਾ ਰਿਹਾ ਉਹਦੇ ਨਾਲ। ਜਾ ਸਕਦੇ ਹੋ ਤੁਸੀਂ?
ਇਹ ਅਰਲੀ ਸਾਈਨਸ ਨੇ ਜਿਹਦੇ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਕਿ ਸਮਥਿੰਗ is wrong, ਵੀ ਅੱਗੇ ਤਾਂ ਬੱਚਾ ਠੀਕ ਤਰ੍ਹਾਂ ਚੰਗਾ ਭਲਾ ਜਾ ਰਿਹਾ, ਹੁਣ ਅੱਜ ਜਾਣ ਲੱਗੇ ਬੱਚਾ ਇੰਨਾ ਕਿਉਂ ਰੋ ਰਿਹਾ?
ਹੂੰ ਆ ਚੰਗਾ ਭਲਾ, ਹਾਂ। ਹੂੰ ਕਿੰਨੇ ਵਿਸ਼ਵਾਸ ਨਾਲ ਮਾਂ ਪਿਓ ਛੱਡ ਕੇ ਗਏ ਨੇ।
ਹੂੰ।
ਇੱਕ ਜੌਬ ਦੇ ਨਾਲ ਨਾਲ ਜੇ ਤੁਸੀਂ ਆਪਣਾ ਦਿਲ ਉਸ ਜੌਬ 'ਚ ਵੀ, ਉਹ ਇਹੋ ਜਿਹੀ ਜੌਬ ਆ ਜਿਵੇਂ ਡਿਸੇਬਿਲਿਟੀ ਵਾਲੀ ਜੌਬ ਹੋ ਗਈ, ਜਿਹੇ ਹੋ ਗਈ।
ਹਾਂਜੀ।
ਹੂੰ ਹੂੰ
ਆਪਾਂ ਕਹਿੰਦੇ ਆ ਟਰਾਮਾ, ਐਂਜ਼ਾਈਟੀਜ਼ ਐਂਡ ਆਲ, ਇਹ ਕਿਤੇ ਨਾ ਕਿਤੇ ਤੁਹਾਡੇ ਚਾਈਲਡਹੁੱਡ ਦੇ ਨਾਲ ਕਨੈਕਟ ਕਰਦੀਆਂ ਨੇ।
ਹੂੰ ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਬੱਚੇ ਜੇ ਤੁਹਾਡੇ ਫਰੈਂਡ ਹੋਣ ਨਾ ਤੇ ਬਹੁਤ ਚੀਜ਼ਾਂ ਆਸਾਨ ਹੋ ਜਾਂਦੀਆਂ, ਮਾਂ ਪਿਓ ਲਈ ਵੀ ਤੇ ਬੱਚੇ ਲਈ ਵੀ।
ਹਾਂਜੀ। ਵਾਇਲੈਂਸ ਦੇਖ ਰਹੇ ਹੋ, ਫਿਜ਼ੀਕਲ ਅਬਿਊਜ਼ ਦੇਖ ਰਹੇ ਹੋ, ਇਮੋਸ਼ਨਲ ਅਬਿਊਜ਼, ਚਾਹੇ ਕਿਸੇ ਵੀ ਤਰ੍ਹਾਂ ਦਾ।
ਹੂੰ ਹੂੰ
ਅਗਰ ਮੈਂ ਕਹਿੰਦੀ ਆ ਮੀਆਂ ਬੀਵੀ ਦੀ ਵੀ ਲੜਾਈ ਹੋ ਰਹੀ ਹੈ ਤੇ ਬੱਚਾ ਉਹਨੂੰ ਦੇਖ ਰਿਹਾ ਹੈ, ਤੇ ਉਹ ਵੀ ਇੱਕ ਤਰ੍ਹਾਂ ਦਾ ਟਰਾਮਾ ਹੈ।
ਆ ਹਾਂ ਹਾਂ ਬਿਲਕੁਲ। 2 ਸਾਲ ਤੱਕ ਤੇ ਚਲੋ ਦੱਸ ਨਹੀਂ ਸਕਦੇ, ਤੁਹਾਨੂੰ ਇੱਕ ਇੱਕ ਚੀਜ਼ ਦਾ ਧਿਆਨ ਰੱਖਣਾ ਪੈਣਾ ਤੇ ਰੱਖਣਾ ਬਹੁਤ ਜ਼ਰੂਰੀ ਆ।
ਹੂੰ।
ਜਿਹੜੇ ਉਸ ਤੋਂ ਉੱਪਰ ਬੱਚੇ ਨੇ ਜਿਵੇਂ, ਉਹ ਵੀ 5 ਸਾਲ ਤੱਕ ਐਟਲੀਸਟ ਜਾਂਦੇ ਆ ਬੱਚੇ, ਹਨਾ, ਤੇ ਉਹ ਉਹਨਾਂ ਦੇ ਬਾਰੇ ਚ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਮਾਂ ਪਿਓ ਨੂੰ ਕਿ
ਹਾਂਜੀ। ਹਾਂਜੀ। ਅਸਲੀ ਜਿਹੜੀ ਆਪਣੀ ਲਗਜ਼ਰੀ ਹੈ, ਜਾਂ ਆਪਾਂ ਕਹਿੰਦੇ ਹਾਂ ਆਪਾਂ ਸੇਵਿੰਗ ਕਰਨੀ ਆ, ਗੋਲਡ, ਇਹ ਉਹ, ਇਹ ਸਭ ਕੁਝ ਸਾਡੇ ਬੱਚੇ ਹੀ ਨੇ।
ਹੂੰ ਹੂੰ ਜਿਹੜੇ ਟੀਚਰ ਕੰਮ ਕਰਦੇ ਨੇ ਉਹ ਉਹਨਾਂ ਤੇ ਕਿਸੇ ਤਰ੍ਹਾਂ ਦਾ ਕੋਈ ਸਿਸਟਮ ਹੈ ਕਿ ਉਹਨਾਂ ਦਾ ਧਿਆਨ ਰੱਖਿਆ ਜਾਵੇ?
ਹਾਂਜੀ।
ਕਿਉਂਕਿ ਬੱਚੇ ਨੂੰ ਜਦੋਂ ਤੁਸੀਂ ਵਨ ਔਨ ਵਨ ਕੁਛ ਕਰ ਰਹੇ ਹੋ, ਚੇਂਜ ਕਰ ਰਹੇ ਹੋ, ਉੱਥੇ ਮੇਲ ਸਟਾਫ ਵੀ ਹੋਣਗੇ।
ਹਾਂਜੀ। ਹੂੰ। ਉਹਦੀ ਐਕਟੀਵਿਟੀਜ਼ ਜਿਹੜੀਆਂ ਹੁੰਦੀਆਂ ਡੇਲੀ ਰੂਟੀਨ ਦੀਆਂ, ਉਹ ਕਰਨੀਆਂ, ਆਬਜ਼ਰਵੇਸ਼ਨਸ ਲਿਖਣੀਆਂ, ਆਬਜ਼ਰਵੇਸ਼ਨਸ ਕਿ ਬੱਚਾ ਕਿੱਦਾਂ ਗਰੋ ਕਰ ਰਿਹਾ, ਆਪਣੀ ਉਮਰ ਦੇ ਹਿਸਾਬ ਨਾਲ ਉਹ ਚੀਜ਼ਾਂ ਕਰ ਰਿਹਾ।
ਹੂੰ ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਚਿੱਤਰ ਸਿੰਘ ਹਾਜ਼ਰ ਹਾਂ ਇੱਕ ਵਾਰੀ ਆਪਣੇ ਚੈਨਲ Dil Khol Ke ਚ, ਤੇ ਮੇਰੇ ਨਾਲ ਅੱਜ Jot Virk. Jot Virk ਨੇ ਚਾਈਲਡ ਕੇਅਰ 'ਚ ਕੰਮ ਕੀਤਾ ਤੇ ਕਿਉਂਕਿ ਪਿੱਛੇ ਜੇ ਮੈਲਬਨ 'ਚ ਇੱਕ ਬੜੀ ਵੱਖਰੀ ਤਰ੍ਹਾਂ ਦੀ ਘਟਨਾ ਹੋਈ, ਇਹੋ ਜਿਹੀਆਂ ਘਟਨਾਵਾਂ ਇੱਥੇ ਬਹੁਤ ਹੁੰਦੀਆਂ ਨਹੀਂ ਕਿਉਂਕਿ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਂਦਾ ਇਹਨਾਂ ਚੀਜ਼ਾਂ ਦਾ, ਬਹੁਤ ਜ਼ਿਆਦਾ ਬੱਚਿਆਂ ਦੀ ਕੇਅਰ ਕਰਦੇ ਆ।
ਹੋਇਆ ਕੀ, ਉਹ ਮੈਲਬਨ ਦੇ ਵਿੱਚ ਇੱਕ ਜੋਸ਼ੂਆ ਬਰਾਊਨ ਨਾਂ ਦੇ 26 ਸਾਲ ਦਾ ਬੰਦਾ ਸੀਗਾ, ਜਿਹਨੇ ਛੋਟੇ ਛੋਟੇ ਬੱਚਿਆਂ ਨੂੰ, 5 ਮਹੀਨੇ ਦੇ ਬੱਚੇ ਤੋਂ ਲੈ ਕੇ 2 ਸਾਲ ਤੱਕ ਦੇ ਬੱਚਿਆਂ ਨੂੰ ਸੈਕਸ਼ੂਅਲੀ ਅਬਿਊਜ਼ ਕੀਤਾ। ਮਾਂ ਪਿਓ ਤੇ ਬੱਚਿਆਂ ਨੂੰ ਬੜੇ ਵਿਸ਼ਵਾਸ ਨਾਲ ਉੱਥੇ ਛੱਡ ਕੇ ਆਉਂਦੇ ਆ, ਪਰ ਜਦੋਂ ਇਹੋ ਜਿਹੀਆਂ ਘਟਨਾਵਾਂ ਇਹੋ ਜਿਹੀਆਂ ਥਾਵਾਂ ਤੇ ਹੋਣ ਤੇ ਉਹ ਵਾੜ ਹੀ ਖੇਤ ਨੂੰ ਖਾਣ ਵਾਲੀ ਗੱਲ ਹੋ ਜਾਏ, ਫਿਰ ਉਹਦੇ ਲਈ ਫਿਕਰ ਕਰਨਾ ਬਣਦਾ, ਉਹਦੀ ਗੱਲ ਕਰਨੀ ਬਣਦੀ ਆ। Jot Virk ਨੇ ਕਿਉਂਕਿ ਕੰਮ ਕੀਤਾ ਚਾਈਲਡ ਕੇਅਰ ਦੇ ਵਿੱਚ, ਤੇ ਅੱਜ ਮੇਰੇ ਨਾਲ ਸਟੂਡੀਓ 'ਚ ਹੈ ਵੀ Jot Virk. Jot Virk ਨੂੰ ਪੁੱਛਦੇ ਆ ਵੀ ਕਿਵੇਂ ਕਿਵੇਂ ਇਹ ਸਾਰਾ ਸਿਸਟਮ ਵਰਕ ਕਰਦਾ ਤੇ ਕਿਵੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਬਚਾ ਸਕਦੇ ਹੋ। Welcome, ਤੁਹਾਡਾ ਸਵਾਗਤ ਆ ਆਪਣੇ ਸਟੂਡੀਓ 'ਚ Jot Virk.
ਹਾਂਜੀ, thank you. ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦੱਸੋ ਕਿ ਤੁਸੀਂ ਚਾਈਲਡ ਕੇਅਰ 'ਚ ਕਿੰਨੀ ਦੇਰ ਕੰਮ ਕੀਤਾ ਤੇ ਕਿਹੜੀ ਪੋਜੀਸ਼ਨ ਤੇ ਕੰਮ ਕੀਤਾ ਤੁਸੀਂ?
ਹਾਂਜੀ, ਮੈਂ ਚਾਈਲਡ ਕੇਅਰ 'ਚ ਕਾਫੀ ਸਾਲਾਂ ਤੋਂ ਇੱਥੇ ਮਤਲਬ ਇਹ ਫੀਲਡ 'ਚ ਕੰਮ ਕਰ ਰਹੀ ਹਾਂ ਤੇ ਜੋ ਪੋਜੀਸ਼ਨ ਸੀਗੀਆਂ, ਮੈਂ ਸਟਾਰਟਿੰਗ ਕੀਤੀ ਹੈ ਐਜ਼ ਐਨ ਐਜੂਕੇਟਰ 'ਚ। ਤੇ ਉਸ ਤੋਂ ਬਾਅਦ ਫਿਰ ਮੈਂ ਐਜੂਕੇਸ਼ਨਲ ਲੀਡਰ ਦੇ ਰੋਲ 'ਚ ਵੀ ਕੀਤਾ, ਅਸਿਸਟੈਂਟ ਡਾਇਰੈਕਟਰ ਦੇ ਰੋਲ 'ਚ ਵੀ ਕੀਤਾ।
ਠੀਕ ਆ, ਓਕੇ।
ਹਾਂਜੀ।
ਤੇ ਕੀ ਕੀ ਇਹਦੇ ਵਿੱਚ ਜ਼ਿੰਮੇਵਾਰੀਆਂ ਹੁੰਦੀਆਂ ਜੇ ਐਜੂਕੇਟਰ ਤੁਸੀਂ ਕੀ ਕੁਝ ਕਰਦੇ ਹੋ, ਜੇ ਬਰੀਫਲੀ ਥੋੜ੍ਹਾ ਜਿਹਾ ਦੱਸੋ।
ਹੂੰ ਹੂੰ ਐਜ਼ ਐਨ ਐਜੂਕੇਟਰ ਆਪਾਂ ਕਹਿ ਸਕਦੇ ਹਾਂ ਦੂਜੀ ਮਾਂ ਲਾ ਲਓ ਵੀ ਬੱਚੇ ਨੂੰ ਤੁਸੀਂ ਛੱਡ ਕੇ ਗਏ ਉਹਦੀ ਦੂਜੀ ਮਾਂ ਕੋਲ ਤੇ ਫਿਰ ਉਹ ਐਜੂਕੇਟਰ ਨੇ ਉਹਦੀ ਲੁੱਕ ਆਫਟਰ ਕਰਨੀ ਹੈ।
ਬੱਚੇ ਦੀ। ਹਾਂ। ਹੂੰ ਹੂੰ ਹੂੰ
ਫੋਰ ਐਗਜ਼ਾਮਪਲ, ਜਿੱਦਾਂ ਹੁਣ ਅਗਰ ਤੁਹਾਡਾ ਛੋਟਾ ਬੇਬੀ ਹੈ, ਹਨਾ, 7-8 ਮਹੀਨੇ ਦਾ ਬੇਬੀ ਹੈ, ਇੱਕ ਮਾਂ ਛੱਡ ਕੇ ਗਈ ਐਜੂਕੇਟਰ ਦੇ ਕੋਲ, ਪਿੱਛੋਂ ਉਹਨੇ ਐਜੂਕੇਟਰ ਨੇ ਉਹ ਬੇਬੀ ਨੂੰ ਉਹਦੇ ਹਿਸਾਬ ਨਾਲ, ਉਹਦੇ ਰੂਟੀਨ ਦੇ ਹਿਸਾਬ ਨਾਲ ਉਹਨੂੰ ਦੁੱਧ ਪਿਲਾਉਣਾ, ਉਹਨੂੰ ਸਵਾਉਣਾ, ਉਹਦੀ ਨੈਪੀ ਚੇਂਜ ਕਰਨੀ, ਹਨਾ, ਉਹਦੀ ਐਕਟੀਵਿਟੀਜ਼ ਜਿਹੜੀਆਂ ਹੁੰਦੀਆਂ ਡੇਲੀ ਰੂਟੀਨ ਦੀਆਂ ਉਹ ਕਰਨੀਆਂ, ਆਬਜ਼ਰਵੇਸ਼ਨਸ ਲਿਖਣੀਆਂ, ਆਬਜ਼ਰਵੇਸ਼ਨਸ ਕਿ ਬੱਚਾ ਕਿੱਦਾਂ ਗਰੋ ਕਰ ਰਿਹਾ, ਆਪਣੀ ਉਮਰ ਦੇ ਹਿਸਾਬ ਨਾਲ ਉਹ ਚੀਜ਼ਾਂ ਕਰ ਰਿਹਾ ਜਿਹੜੀਆਂ ਉਹਨੂੰ ਕਰਨੀ ਚਾਹੀਦੀਆਂ।
ਹੂੰ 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 ਹਾਂਜੀ। ਹੂੰ ਹੂੰ ਓਕੇ। ਤੇ ਉਹਦੇ ਵਿੱਚ ਫੈਮਿਲੀ ਨੂੰ ਕਿੰਨਾ ਕੁ ਇਨਵੋਲਵ ਕੀਤਾ ਜਾਂਦਾ?
ਹਾਂਜੀ।
ਫੈਮਿਲੀ ਨੂੰ ਪਹਿਲਾਂ ਸਾਰੀ ਬੱਚੇ ਦੇ ਇੰਟਰਸਟ ਕੀ ਨੇ ਜਾਂ ਕਿਵੇਂ ਕਿਵੇਂ ਸਾਰਾ ਕੁਝ ਪੁੱਛਦੇ ਨੇ?
ਹਾਂਜੀ, ਜਦੋਂ ਤੁਸੀਂ ਇੱਕ ਚਾਈਲਡ ਕੇਅਰ 'ਚ ਆਪਣੇ ਬੱਚੇ ਨੂੰ ਇਨਰੋਲ ਕਰਦੇ ਹੋ, ਉਦੋਂ ਉਹ ਤੁਹਾਨੂੰ ਪੁੱਛਦੇ ਨੇ ਕਿ ਤੁਹਾਡੇ ਬੱਚੇ ਦੀ ਕੀ ਪਸੰਦ ਆ, ਕੀ ਨਾ ਪਸੰਦ ਹੈ, ਤੁਹਾਡੇ ਬੱਚੇ ਦਾ ਰੂਟੀਨ ਕੀ ਹੈ, ਘਰੇ ਬੱਚਾ ਕਿਵੇਂ ਹੈ, ਕਿਵੇਂ ਕਦ ਖਾਂਦਾ ਹੈ, ਕੀ ਖਾਂਦਾ ਹੈ, ਜੇ ਬੱਚਾ ਕੁਛ ਨਹੀਂ ਖਾਂਦਾ ਤਾਂ ਉਹਨੂੰ ਐਜ਼ ਅ ਸਬਸਟੀਟਿਊਟ ਆਪਾਂ ਕੀ ਪ੍ਰੋਵਾਈਡ ਕਰ ਸਕਦੇ ਹਾਂ ਵੀ ਉਹ ਕੁਛ ਖਾਵੇ।
ਹੂੰ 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 ਹਾਂਜੀ। ਹੂੰ ਹਾਂਜੀ।
ਸੌਣ ਲੱਗੇ ਬੱਚਾ ਕਿੱਦਾਂ ਸੌਂਦਾ, ਉਹਦਾ ਕੀ ਰੂਟੀਨ ਆ ਸੌਣ ਦਾ, ਉਹ ਮਤਲਬ ਉਹਨੂੰ ਪੈਟ ਕਰਨਾ ਪੈਂਦਾ ਕਿ ਬਿਨਾਂ ਪੈਟ ਤੋਂ ਸੋ ਜਾਂਦਾ, ਬੱਚਾ ਪੈਸੀਫਾਇਰ ਲੈਂਦਾ ਹੈ ਕਿ ਬਿਨਾਂ ਪੈਸੀਫਾਇਰ ਤੋਂ ਸੌਂਦਾ।
ਹੂੰ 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 ਓਕੇ।
ਸੋ ਹਰ ਇੱਕ ਚੀਜ਼ ਇੱਕ ਡੀਟੇਲ ਦੇ ਵਿੱਚ ਪੁੱਛਦੇ ਨੇ ਚਾਈਲਡ ਕੇਅਰਸ ਦੇ ਵਿੱਚ, ਜਦ ਵੀ ਤੁਸੀਂ ਆਪਣੇ ਬੱਚੇ ਨੂੰ ਪਾਉਂਦੇ ਹੋ।
ਹੂੰ ਓਕੇ। ਤੇ ਜਦੋਂ ਮਾਂ ਪਿਓ ਕਿਸੇ ਵੀ ਚਾਈਲਡ ਕੇਅਰ 'ਚ ਬੱਚੇ ਨੂੰ ਇਨਰੋਲ ਕਰਾਉਂਦੇ ਆ, ਤਾਂ ਮਾਂ ਪਿਓ ਦੇ ਕੀ ਰਾਈਟਸ ਹੁੰਦੇ ਆ, ਉਹ ਕੀ ਕੀ ਪੁੱਛ ਸਕਦੇ ਆ ਚਾਈਲਡ ਕੇਅਰ 'ਚ ਜਾ ਕੇ ਕਿ ਵੀ ਆਹ ਚੀਜ਼, ਲਾਈਕ ਉਹਨਾਂ ਦੇ ਲਾਇਸੈਂਸ ਹੈਗਾ ਜਾਂ ਉੱਥੇ ਕੀ ਸਟਾਫਿੰਗ ਦਾ ਕੀ ਸਿਸਟਮ ਆ ਉਹਨਾਂ ਦਾ, ਕੀ ਕਿੱਥੋਂ ਤੱਕ ਗੱਲਬਾਤ ਉਹ ਕਰ ਸਕਦੇ ਨੇ?
ਹਾਂਜੀ। ਹਾਂਜੀ। ਹੂੰ। ਹਾਂਜੀ, ਮੇਰੇ ਹਿਸਾਬ ਨਾਲ ਹਰ ਇੱਕ ਪੇਰੈਂਟ ਨੂੰ ਇਹ ਚੀਜ਼ ਕਰਨੀ ਚਾਹੀਦੀ ਹੈ।
ਹੂੰ
ਜਦੋਂ ਵੀ ਆਪਾਂ ਕਰਦੇ ਨਹੀਂ, ਸਪੈਸ਼ਲੀ ਆਪਾਂ ਪੰਜਾਬੀ ਫੈਮਲੀਜ਼ ਦੀ ਮੈਂ ਗੱਲ ਕਰਾਂ, ਇੰਡੀਅਨ ਫੈਮਲੀਜ਼ ਦੀ ਮੈਂ ਗੱਲ ਕਰਾਂ, ਆਪਾਂ ਜ਼ਿਆਦਾ ਕੁਐਸਚਨਸ ਨਹੀਂ ਪੁੱਛਦੇ।
ਹੂੰ ਹੂੰ
ਆਪਾਂ ਪਤਾ ਨਹੀਂ ਕਿਉਂ ਡਰਦੇ ਹਾਂ ਕਿ ਪੁੱਛਣਾ ਨਹੀਂ ਪੁੱਛਣਾ ਆਪਾਂ ਜ਼ਿਆਦਾ।
ਕਈ ਵਾਰੀ ਹੋ ਸਕਦਾ ਲੈਂਗੁਏਜ ਬੈਰੀਅਰ ਵੀ ਹੋ ਜਾਂਦਾ ਹੋਵੇ ਕਈ ਫੈਮਿਲੀਜ਼ ਲਈ।
ਹਾਂਜੀ, ਲੈਂਗੁਏਜ ਬੈਰੀਅਰ ਵੀ ਹੋ ਜਾਂਦਾ, ਬਟ ਮੇਰੇ ਹਿਸਾਬ ਨਾਲ ਜਿੱਥੇ ਹੁਣ ਆਪਾਂ ਜਿਹਨੂੰ ਆਪਾਂ ਆਪਣਾ ਬੱਚਾ ਦੇ ਕੇ ਜਾ ਰਹੇ ਹਾਂ, ਜਿੱਥੇ ਹਾਂਜੀ, ਦੇ ਰਹੇ ਹਾਂ, ਤੇ ਉੱਥੇ ਆਪਾਂ ਨੂੰ ਪੂਰਾ ਹੱਕ ਬਣਦਾ ਕਿ ਆਪਾਂ ਹਰ ਇੱਕ ਕੁਐਸਚਨ ਪੁੱਛੀਏ।
ਹੂੰ ਸਹੀ ਗੱਲ ਆ, ਆਪਦੀ ਜਿੰਦ ਜਾਨ ਇੱਕ ਤਰ੍ਹਾਂ ਦੀ ਕੱਢ ਕੇ ਤੁਸੀਂ ਦੇ ਰਹੇ ਹੋ। ਹਾਂ।
ਆਪਣੇ ਮਨ 'ਚ ਜੇ ਕੋਈ ਡਾਊਟ ਹੈਗਾ, ਉਹ ਆਪਾਂ ਪੁੱਛੀਏ, because as a parents ਇਹ ਆਪਣੇ ਰਾਈਟਸ ਨੇ।
ਹੂੰ ਹੂੰ ਓਕੇ।
ਹਾਂਜੀ, ਤੇ ਜਦ ਵੀ ਆਪਾਂ ਜਾਂਦੇ ਹਾਂ, ਇਨਰੋਲ ਕਰਦੇ ਹਾਂ, ਮੇਕ ਸ਼ੋਰ ਅਸੀਂ ਇੱਦਾਂ ਦੇ ਕੁਐਸਚਨਸ ਪੁੱਛ ਰਹੇ ਹਾਂ ਵੀ ਤੁਹਾਡੇ ਸੈਂਟਰ ਦੇ ਵਿੱਚ ਕੀ ਰੇਸ਼ੀਓ ਸਿਸਟਮ ਹੈ, ਕਿੰਨੇ ਐਜੂਕੇਟਰਸ ਹੁੰਦੇ ਨੇ ਰੂਮ ਦੇ ਵਿੱਚ।
ਹੂੰ ਹੂੰ ਹੂੰ
ਕਿਉਂਕਿ ਜੇ ਮੈਂ ਰੇਸ਼ੀਓ ਦੀ ਗੱਲ ਕਰਾਂ, 6 ਮੰਥਸ ਤੋਂ ਲੈ ਕੇ 24 ਮੰਥਸ ਤੱਕ 1 to 4 the ratio ਹੈ, ਮਤਲਬ ਇੱਕ ਐਜੂਕੇਟਰ ਚਾਰ ਬੇਬੀਜ਼ ਦੇ ਨਾਲ ਹੋਣਾ ਚਾਹੀਦਾ ਹੈ ਐਜ਼ ਪਰ ਲਾਅ।
ਹਾਂਜੀ। ਹੂੰ ਓਕੇ। ਹਾਂਜੀ।
ਤੇ ਜੇ ਆਪਾਂ 2 ਸਾਲ ਤੋਂ ਉੱਤੇ ਬੱਚੇ ਦੀ ਗੱਲ ਕਰੀਏ, ਉਹਦੇ ਨਾਲ 1 to 5 the ratio ਹੈ।
ਹੂੰ ਓਕੇ।
ਹਾਂਜੀ।
ਤੇ ਉੱਥੇ ਧਿਆਨ ਵੀ ਜਿਹੜੇ ਟੀਚਰ ਕੰਮ ਕਰਦੇ ਨੇ, ਉਹ ਉਹਨਾਂ ਤੇ ਕਿਸੇ ਤਰ੍ਹਾਂ ਦਾ ਕੋਈ ਸਿਸਟਮ ਹੈ ਕਿ ਉਹਨਾਂ ਦਾ ਧਿਆਨ ਰੱਖਿਆ ਜਾਵੇ?
ਹਾਂਜੀ।
ਕਿਉਂਕਿ ਬੱਚੇ ਨੂੰ ਜਦੋਂ ਤੁਸੀਂ ਵਨ ਔਨ ਵਨ ਕੁਛ ਕਰ ਰਹੇ ਹੋ, ਚੇਂਜ ਕਰ ਰਹੇ ਹੋ, ਉੱਥੇ ਮੇਲ ਸਟਾਫ ਵੀ ਹੋਣਗੇ, ਕੁਛ ਇਹੋ ਜਿਹਾ ਸਿਸਟਮ ਹੁੰਦਾ ਕਿ ਉਹਨਾਂ ਤੇ ਕੋਈ ਕਿਸੇ ਤਰ੍ਹਾਂ ਦੀ ਨਿਗਾਹ ਰਵੇ?
ਹਾਂਜੀ। ਹੂੰ। ਹਾਂਜੀ। ਬਿਲਕੁਲ ਬਿਲਕੁਲ, ਸਾਰਾ ਕੁਝ ਸੁਪਰਵਿਜ਼ਨ ਦੇ ਨਾਲ ਹੀ ਹੁੰਦਾ ਹੈ।
ਓਕੇ।
ਰੇਸ਼ੀਓਜ਼ ਦੇ ਹਿਸਾਬ ਨਾਲ ਹੀ ਐਜੂਕੇਟਰ ਹਰ ਕਮਰੇ ਦੇ ਵਿੱਚ ਹੁੰਦੇ ਨੇ। ਜਿਵੇਂ ਮੈਂ ਤੁਹਾਨੂੰ ਰੇਸ਼ੀਓ ਦੱਸ ਰਹੀ ਹਾਂ, ਉਹਦੇ ਹਿਸਾਬ ਨਾਲ ਹੀ ਐਜੂਕੇਟਰਸ ਹੁੰਦੇ ਨੇ ਤੇ ਸੁਪਰਵਿਜ਼ਨ ਹਰ ਵੇਲੇ ਹੁੰਦੀ ਹੈ।
ਓਕੇ। ਹਾਂਜੀ। ਹੂੰ ਓਕੇ।
ਇਹ ਨਹੀਂ ਹੈ।
ਲਾਈਕ ਜੇ ਤੁਸੀਂ ਇੱਕ ਬੱਚੇ ਨੂੰ ਚੇਂਜ ਕਰਨ ਲਈ ਲੈ ਕੇ ਗਏ, ਉਦੋਂ ਦੋ ਸਟਾਫ ਜਾਂਦੇ ਨੇ, ਜੇ ਕੋਈ ਮੇਲ ਸਟਾਫ ਆ, ਕੁਛ ਹੈ ਇਹੋ ਜਿਹਾ ਵੀ ਸਿਸਟਮ?
ਹਾਂਜੀ। ਜਦੋਂ ਬੱਚੇ ਨੂੰ ਨੈਪੀ ਚੇਂਜ ਕਰਨ ਲਈ ਜਾਂਦੇ, ਯੂਜੂਲੀ ਹੋਣੇ ਚਾਹੀਦੇ ਆ, ਦੋ ਸਟਾਫ ਹੋਣੇ ਚਾਹੀਦੇ ਆ।
ਓਕੇ।
ਬਟ ਇਦਾਂ ਹੁੰਦਾ ਨਹੀਂ ਚਾਈਲਡ ਕੇਅਰਸ ਦੇ ਵਿੱਚ, ਕਿਉਂਕਿ ਇੱਕ ਤਾਂ ਐਜੂਕੇਟਰਸ ਘੱਟ ਹੁੰਦੇ ਨੇ।
ਹੂੰ ਆਹ।
ਤਾਂ ਹੀ ਮੈਂ ਪਹਿਲਾ ਕੁਐਸਚਨ ਆਹੀ ਰੱਖਿਆ ਵੀ ਪੇਰੈਂਟਸ ਨੂੰ ਇਹ ਚੀਜ਼ਾਂ ਪੁੱਛਣੀਆਂ ਚਾਹੀਦੀਆਂ ਨੇ ਕਿ ਕੀ ਸਿਸਟਮ ਹੈ, ਨੈਪੀ ਚੇਂਜ ਵੇਲੇ ਕਿੱਦਾਂ ਨੈਪੀ ਚੇਂਜ ਹੁੰਦੀ ਹੈ, ਤੁਹਾਡੀ ਨੈਪੀ ਚੇਂਜ ਪਾਲਿਸੀ ਕੀ ਹੈ।
ਹੂੰ ਆਹ। ਹੂੰ ਹਾਂਜੀ।
ਵੈਸੇ ਐਜ਼ ਪਰ ਅਗਰ ਆਪਾਂ ਗੱਲ ਕਰੀਏ, ਪਾਲਿਸੀ ਲਾ ਲਓ, ਐਜ਼ ਪਰ ਆਪਾਂ ਲਾਅ ਗੱਲ ਕਰੀਏ ਤਾਂ ਨੈਪੀ ਚੇਂਜ ਵੇਲੇ ਵੀ ਦੋ ਐਜੂਕੇਟਰਸ ਮਤਲਬ ਹੋਣੇ ਚਾਹੀਦੇ ਆ।
ਹਾਂਜੀ। ਹਾਂ,
ਇੱਕ ਨੈਪੀ ਚੇਂਜ ਕਰ ਰਿਹਾ ਤੇ ਇੱਕ ਉੱਥੇ ਸੁਪਰਵਿਜ਼ਨ ਕਰ ਰਿਹਾ, ਹਨਾ?
ਜਾਂ ਸਪੋਰਟ ਕਰ ਰਿਹਾ ਉਹਨੂੰ ਕਹਿ ਲਓ, ਹਾਂ, ਜੇ ਜ਼ਰੂਰਤ ਆ ਤਾਂ।
ਹਾਂਜੀ, ਬਟ ਐਦਾਂ ਯੂਜੂਲੀ ਹੁੰਦਾ ਨਹੀਂ ਹੈ। Most of the child cares ਦੇ ਵਿੱਚ ਐਦਾਂ ਹੁੰਦਾ ਨਹੀਂ ਹੈ।
ਹੂੰ ਹੂੰ
ਬਟ ਐਦਾਂ ਹੁੰਦਾ ਕਿ ਇੱਕ ਬੰਦਾ ਅਗਰ ਨੈਪੀ ਚੇਂਜ ਕਰ ਰਿਹਾ ਤੇ ਦੂਜੇ ਐਜੂਕੇਟਰਸ ਕੁਛ ਨਾ ਕੁਛ ਕਰ ਰਹੇ ਹੁੰਦੇ। ਕੋਈ ਮੇਬੀ ਕੋਈ ਸਲੀਪ ਰੂਟੀਨ ਫੋਲੋ ਕਰ ਰਿਹਾ ਜਾਂ ਕੋਈ ਮਾਰਨਿੰਗ ਟੀ ਰੂਟੀਨ ਫੋਲੋ ਕਰ ਰਿਹਾ ਜਿੱਥੇ ਬੱਚਿਆਂ ਨੂੰ ਖਵਾਇਆ ਜਾਂਦਾ ਹੈ।
ਹੂੰ ਹੂੰ
ਸੋ ਹਰ ਇੱਕ ਐਜੂਕੇਟਰਸ ਡੈਫੀਨਿਟਲੀ ਕੁਛ ਨਾ ਕੁਛ ਕਰ ਰਿਹਾ ਹੁੰਦਾ।
ਓਕੇ।
ਹਾਂਜੀ।
ਤੇ ਕੁਛ ਇਹੋ ਜਿਹੀ ਘਟਨਾ ਤੁਹਾਡੇ ਹੁੰਦਿਆਂ, ਜਿੰਨੀ ਦੇਰ ਤੁਸੀਂ ਕੰਮ ਕੀਤਾ ਹੈ, ਜੇ ਟੀਚਰ ਵੀ ਕੰਮ ਕੀਤਾ, ਤੁਸੀਂ ਹੋਰ ਰੋਲਸ ਦੇ ਵਿੱਚ ਵੀ ਰਹੇ ਹੋ ਇਸ ਇੰਡਸਟਰੀ 'ਚ।
ਹਾਂਜੀ। ਹਾਂਜੀ।
ਤੁਹਾਡੇ ਹੁੰਦਿਆਂ ਕੋਈ ਇਹੋ ਜਿਹੀ ਘਟਨਾ ਕਦੇ ਤੁਸੀਂ ਨੋਟਿਸ ਕੀਤੀ ਸੀ, ਕੁਝ ਹੋਇਆ ਇਹੋ ਜਿਹਾ ਕਦੇ?
ਆਪਾਂ ਅਬਿਊਜ਼ ਤਾਂ ਨਹੀਂ ਕਹਿ ਸਕਦੇ, ਬਟ ਡੈਫੀਨੇਟਲੀ ਮੈਂ ਵੀ ਇੱਕ ਇਨਸੀਡੈਂਟ, ਮੈਂ actually as a room leader ਕੰਮ ਕਰ ਰਹੀ ਸੀਗੀ ਤੇ ਮੇਰੇ ਨਾਲ ਟੀਮਮੇਟ ਸੀ, ਉਹ ਲੇਡੀ ਸੀਗੀ।
ਹੂੰ
ਮੈਂ ਨੋਟਿਸ ਕੀਤਾ ਸੀ ਵੀ ਉਹ ਬੱਚੇ ਨਾਲ ਥੋੜਾ ਰੂਡ ਹੋ ਰਹੀ ਸੀ, ਫਿਜ਼ੀਕਲੀ ਰੂਡ ਹੋ ਰਹੀ ਸੀ।
ਹੂੰ
ਜਿੱਦਾਂ ਬੱਚੇ ਨੂੰ ਉਹ ਨੈਪੀ ਚੇਂਜ ਲਈ ਲੈ ਕੇ ਜਾ ਰਹੀ ਸੀ, ਬੱਚਾ ਨਾ ਕਰ ਰਿਹਾ ਸੀ ਵੀ I don't want go, ਹਨਾ।
ਹਾਂਜੀ ਹੂੰ ਹੂੰ
ਤੇ ਉਹ ਹੁਣ ਐਜੂਕੇਟਰ ਨੂੰ ਇਦਾਂ ਹੋ ਰਿਹਾ ਸੀ ਵੀ ਮੈਂ ਆਪਣੀਆਂ ਨੈਪੀਆਂ ਕਰਾਂ ਫਿਨਿਸ਼ ਫਟਾਫਟ, ਵੀ ਮੈਂ ਆਪਣਾ ਵਿਹਲਾ ਹੋਵਾਂ ਤੇ ਮੈਂ ਆਪਣਾ ਦੂਜੇ ਪਾਸੇ ਜਾਵਾਂ, ਹਨਾ।
ਕੰਮ ਫਿਨਿਸ਼ ਕਰਾਂ, ਹਾਂ। ਹੂੰ ਹੂੰ
ਤੇ ਉਹ ਇਹ ਚੱਕਰ 'ਚ ਉਹ ਬੱਚੇ ਨੂੰ ਜਿੱਦਾਂ ਹੱਥ ਬਾਂਹ ਤੋਂ ਖਿੱਚ ਕੇ ਲੈ ਕੇ ਜਾ ਰਹੀ ਸੀਗੀ, ਹਨਾ, ਕਿ ਨੈਪੀ ਚੇਂਜ ਕਰਨੀ ਹੈ, ਪਰ ਉਹ ਬੱਚਾ ਰੋ ਰਿਹਾ ਸੀਗਾ।
ਹੂੰ ਹੂੰ ਹਾਂਜੀ ਹੂੰ
ਬਟ ਮੈਂ ਨੋਟਿਸ ਕਰ ਲਿਆ ਕਿ ਉਹ ਥੋੜਾ ਰੂਡ ਹੋ ਰਿਹਾ ਸੀਗਾ ਫਿਜ਼ੀਕਲੀ।
ਹੂੰ
ਸੋ ਮੈਂ ਉਸੇ ਵੇਲੇ ਇੰਟਰਪਟ ਕੀਤਾ ਉਹ ਚੀਜ਼ ਦੇ ਵਿੱਚ ਤੇ ਮੈਂ ਕਿਹਾ ਕਿ ਮੈਂ ਨੈਪੀ ਚੇਂਜ ਕਰੂੰਗੀ। ਮੈਂ ਉਹ ਐਜੂਕੇਟਰ ਨੂੰ ਕਹਿਤਾ, it's okay, ਵੀ ਮੈਂ ਕਰ ਦੂੰਗੀ।
ਹੂੰ
ਬਟ ਲੇਟਰ ਔਨ ਮੈਂ ਡੈਫੀਨੇਟਲੀ ਉਹ ਐਜੂਕੇਟਰ ਨਾਲ ਵਨ ਔਨ ਵਨ ਗੱਲ ਕੀਤੀ ਤੇ ਮੈਂ ਉਹਨੂੰ ਸਮਝਾਇਆ ਕਿ ਵੀ ਇਦਾਂ ਨਹੀਂ, ਇਸ ਵੇ 'ਚ ਨਹੀਂ, ਤੇ ਇਦਾਂ ਹੁੰਦਾ ਹੈ ਚਾਈਲਡ ਕੇਅਰਸ ਦੇ ਵਿੱਚ, ਇਦਾਂ ਹੁੰਦਾ ਹੈ, ਵਿਚ is normal.
ਹੂੰ ਯਾ ਓਕੇ ਹੂੰ ਹੂੰ So ਮਤਲਬ ਸਭ ਨੂੰ ਮੈਨੂੰ ਇਹ ਲੱਗਦਾ ਕਿ ਜੇ ਕੋਈ ਤੁਹਾਡੇ ਸਾਹਮਣੇ ਕੁਝ ਗਲਤ ਕੰਮ ਹੋ ਰਿਹਾ, ਭਾਵੇਂ ਤੁਸੀਂ ਟੀਮ ਦੇ ਮੈਂਬਰ ਹੋ, ਪਰ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਸਟੈਂਡ ਅਪ ਹੋਵੋ ਉਸ ਬੱਚੇ ਲਈ, ਕਿਉਂਕਿ ਤੁਸੀਂ ਨਹੀਂ ਖੜੋਗੇ ਤਾਂ ਹੋਰ ਕੌਣ ਖੜੂਗਾ, ਹੈਨਾ?
But ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਡੈਫੀਨੇਟਲੀ ਜ਼ਰੂਰੀ ਹੈ।
ਸੋ ਆਪਣਾ ਭਾਵੇਂ ਟੀਮ ਮੈਂਬਰ ਦੇ ਖਿਲਾਫ ਜਾ ਕੇ ਵੀ ਤੁਹਾਨੂੰ ਕੋਈ ਕੰਪਲੇਂਟ ਕਰਨੀ ਪਵੇ, ਰੇਜ਼ ਕਰਨਾ ਪਵੇ ਇਸ਼ੂ, ਉਹ ਕਰਨਾ ਚਾਹੀਦਾ।
ਹਾਂ, ਹਾਂਜੀ ਹਾਂਜੀ ਹਾਂਜੀ
ਤੇ ਵਧੀਆ ਕੀਤਾ ਤੁਸੀਂ ਉਹ ਕੀਤਾ।
ਹਾਂਜੀ
ਤੁਹਾਨੂੰ ਕੀ ਲੱਗਦਾ ਕਿ ਮਾਂ ਪਿਓ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਕਿ ਕਿਉਂਕਿ ਕੋਈ ਨਹੀਂ ਚਾਹੁੰਦਾ ਵੀ ਮੇਰੇ ਬੱਚੇ ਨਾਲ, ਹਨਾ, ਭਾਵੇਂ ਇਸ ਘਟਨਾ ਨਹੀਂ ਲਾ ਲਓ, ਜਿਹਦੇ ਭਾਵੇਂ ਬੱਚੇ ਨਾ ਵੀ ਹੋਣ ਨਾ, ਉਹਦੀ ਵੀ ਇੱਕ ਵਾਰੀ ਰੂਹ ਕੰਬੀ ਇਹ ਸੁਣ ਕੇ ਕਿ ਯਾਰ ਐਡੇ ਐਡੇ ਬੱਚਿਆਂ ਨਾਲ ਬੰਦਾ ਹਿੱਲ ਜਾਂਦਾ ਸੁਣ ਕੇ, ਹਨਾ।
ਹਾਂਜੀ ਹੂੰ ਬਿਲਕੁਲ, ਹਾਂਜੀ, ਹੂੰ
ਤੇ ਜਿਹਦੇ ਜਿਹਦੇ ਆਪਣੇ ਬੱਚੇ ਨੇ ਉਹਦੇ ਲਈ ਕਿੰਨਾ ਮੁਸ਼ਕਲ ਹੋਊਗਾ ਇਸ ਘਟਨਾ ਤੋਂ ਬਾਅਦ।
ਹੂੰ
ਭਾਵੇਂ ਇਹੋ ਜਿਹੇ ਕਿਤੇ ਬਹੁਤ ਜ਼ਿਆਦਾ ਨਹੀਂ ਹੁੰਦੇ ਹੈਗੇ, ਬਹੁਤ ਘੱਟ ਹੁੰਦੇ ਆ, ਬਹੁਤੇ ਚੰਗੇ ਹੀ ਹੁੰਦੇ ਆ ਸਾਰੇ, ਮੋਸਟਲੀ ਚੰਗੇ ਹੁੰਦੇ ਆ, ਪਰ ਇਹੋ ਜਿਹੇ ਜਿਹੜੇ ਲੋਕ ਨੇ ਇਹਨਾਂ ਦੀ ਕੰਪਲੇਂਟ ਕਰਨੀ, ਇਹਨਾਂ ਨੂੰ ਲਾਈਕ ਇਹਨਾਂ ਬਾਰੇ ਸਾਰਾ ਉਹ ਸਭ ਨੂੰ ਦੱਸਣਾ ਕਿੰਨਾ ਜ਼ਰੂਰੀ ਹੈ, ਤਾਂ ਕਿ ਸਾਰੀ ਆਰਗੇਨਾਈਜੇਸ਼ਨ ਹੀ ਨਾ ਉਹਦੇ 'ਚ ਉਹ ਕਰੇ, ਹਨਾ।
ਹਾਂਜੀ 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 ਹਾਂਜੀ, ਮੋਸਟਲੀ।
ਤੇ ਮਾਂ ਪਿਓ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖ ਸਕਦੇ ਆ ਕਿ ਤੁਹਾਨੂੰ ਪਤਾ ਲੱਗੇ ਅਰਲੀ ਸਾਈਨਸ ਜਿਹੜੇ ਨੇ ਜਾਂ ਮਿਲਣ ਤੁਹਾਨੂੰ ਤੇ ਤੁਸੀਂ ਰੇਜ਼ ਕਰੋ ਇਸ਼ੂ ਨੂੰ ਉਹ?
ਹੂੰ ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਜਦੋਂ ਤੁਸੀਂ ਬੱਚੇ ਨੂੰ ਐਨਰੋਲ ਕਰਦੇ ਹੋ, ਮੇਕ ਸ਼ੋਰ ਤੁਸੀਂ ਉਹ ਸੈਂਟਰ ਦੇ ਵਿੱਚ ਉਹਨਾਂ ਨੂੰ ਕੁਐਸਚਨਸ ਪੁੱਛੋ ਕੀ ਤੁਹਾਡੀ ਨੈਪੀ ਚੇਂਜ ਪਾਲਿਸੀ ਹੈ, ਤੁਹਾਡੀ ਰੇਸ਼ੀਓਸ ਕੀ ਨੇ ਰੂਮ ਦੇ ਵਿੱਚ, ਕਿੰਨੇ ਬੱਚਿਆਂ ਨਾਲ ਕਿੰਨੇ ਐਜੂਕੇਟਰ ਹੁੰਦੇ ਨੇ, ਤੇ ਤੁਹਾਡੇ ਕਿੰਨੇ ਕੁ ਕੈਜੂਅਲ ਸਟਾਫਸ ਆਉਂਦੇ ਨੇ, ਬਾਹਰੋਂ ਸਟਾਫ ਤੁਹਾਡੇ ਸੈਂਟਰ 'ਚ ਕਿੰਨੇ ਕੁ ਆਉਂਦੇ ਨੇ, ਉਹਦਾ ਕੀ ਸਿਸਟਮ ਹੈ।
ਹੂੰ ਹਾਂਜੀ ਹੂੰ ਹੂੰ ਹੂੰ
ਫਿਰ ਤੁਹਾਡਾ ਜਿਹੜੇ ਆਡਿਟਸ ਨੇ ਉਹ ਕਦ ਹੋਏ ਨੇ ਲਾਸਟ, ਉਹ ਉਦਾਂ ਦੇ ਕੁਐਸਚਨਸ ਪੁੱਛੋ। ਕੁਆਲਿਟੀ ਇੰਪਰੂਵਮੈਂਟ ਪਲਾਨ ਜਿਹੜਾ ਤੁਹਾਡੇ ਸੈਂਟਰ ਦਾ ਹੈ, ਉਹ ਕਦ ਹੋਇਆ ਲਾਸਟ, ਆਡਿਟ ਕਦ ਹੋਇਆ। ਇੱਦਾਂ ਦੇ ਕੁਐਸਚਨ ਜੇ ਤੁਸੀਂ ਪੁੱਛਦੇ ਹੋ ਨਾ, ਤਾਂ ਐਜੂਕੇਟਰਸ ਵੀ ਥੋੜੇ ਮਤਲਬ ਅਵੇਅਰ ਹੋ ਜਾਂਦੇ ਕਿ ਵੀ ਇਹ ਪੇਰੈਂਟਸ ਐਕਚੁਅਲੀ ਹਾਂਜੀ ਰੋਲ ਪਲੇ ਕਰ ਰਹੇ ਨੇ, ਸੇਫਟੀ ਮੈਜਰਸ ਲੈ ਰਹੇ ਨੇ ਤੇ ਇੰਪੋਰਟੈਂਟ ਹੈ।
ਹਾਂ, ਇੰਨਾ ਕੁ ਪਤਾ ਹੋਣਾ ਚਾਹੀਦਾ ਸਾਰਿਆਂ ਨੂੰ ਐਕਚੁਅਲੀ।
ਹਾਂਜੀ। ਦੂਜੀ ਚੀਜ਼ ਇਹ ਹੈ ਕਿ ਡੈਫੀਨੇਟਲੀ ਤੁਸੀਂ ਡੇਲੀ ਰਿਕਾਰਡ ਦੇਖੋ ਆਪਣੇ ਬੱਚੇ ਦਾ। ਯੂਜੂਅਲੀ ਕੀ ਹੁੰਦਾ ਹੈ ਕਿ ਚਾਈਲਡ ਕੇਅਰਸ ਦੇ ਵਿੱਚ ਐਪਲੀਕੇਸ਼ਨਸ ਹੁੰਦੀਆਂ, ਜਿਵੇਂ ਸਟੋਰੀ ਪਾਰਕ ਹੋ ਗਿਆ ਤੇ ਇਦਾਂ ਦੇ, ਉਹ ਕੀ ਕਰਦੇ ਆ ਕਿ ਤੁਹਾਨੂੰ ਡੇਲੀ ਬੱਚੇ ਦਾ ਰੂਟੀਨ ਦੱਸਦੇ ਆ ਵੀ ਤੁਹਾਡੇ ਬੱਚੇ ਨੇ ਇੰਨੇ ਵਜੇ ਮਾਰਨਿੰਗ ਟੀ ਖਾਧੀ, ਇੰਨੇ ਵਜੇ ਤੁਹਾਡਾ ਬੱਚਾ ਸੁੱਤਾ, ਇੰਨੇ ਵਜੇ ਤੁਹਾਡੇ ਬੱਚੇ ਦੀ ਫਸਟ ਨੈਪੀ ਕੀਤੀ,
ਅਲੱਗ ਪੂਰੀ ਰਿਪੋਰਟ ਲਿਖ ਕੇ ਭੇਜਦੇ, ਉਹ ਲਿਖ ਕੇ ਭੇਜਦੇ ਜਾਂ ਕਿਸੇ ਐਪ 'ਚ?
ਇਹ ਐਪ ਹੈ, ਉੱਥੇ ਅਪਡੇਟ ਕਰਦੇ ਰਹਿੰਦੇ ਨੇ। ਉੱਥੇ ਤੁਹਾਡੇ ਬੱਚੇ ਦੀਆਂ ਪਿਕਚਰਸ ਵੀ ਆਉਂਦੀਆਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ। ਸੋ ਮੇਕ ਸ਼ੋਰ ਕਿ ਪੇਰੈਂਟਸ ਉਹ ਚੀਜ਼ਾਂ ਨੂੰ ਦੇਖ ਰਹੇ ਨੇ, ਉਹ ਟਰੈਕ ਕਰ ਰਹੇ ਨੇ ਕਿ ਹਨਾ ਕੀ ਹੋ ਰਿਹਾ ਹੈ ਥਰੂ ਆਊਟ ਦਾ ਡੇ, ਤੁਹਾਡਾ ਬੱਚਾ ਕਿੱਦਾਂ ਹੈ। ਐਂਡ ਡੈਫੀਨੇਟਲੀ ਜੇ ਤੁਸੀਂ ਨਵੇਂ ਪੇਰੈਂਟ ਹੋ, ਤੁਸੀਂ ਹੁਣੇ ਇਨਰੋਲ ਕੀਤਾ ਹੈ, ਤੁਸੀਂ ਕਾਲ ਕਰੋ ਸੈਂਟਰ 'ਚ, ਕਾਲ ਕਰਕੇ ਪੁੱਛੋ। ਸੋਚੋ ਨਾ ਕਿ ਵੀ ਕਾਲ ਕਰੀਏ ਨਾ ਕਰੀਏ, ਕਾਲ ਕਰੋ, ਤੁਹਾਡਾ ਰਾਈਟ ਆ, ਤੁਸੀਂ ਪੁੱਛੋ ਕਾਲ ਕਰਕੇ ਵੀ ਸਾਡਾ ਬੱਚਾ ਕਿੱਦਾਂ ਹੈ, ਸਵੇਰੇ ਮਾਰਨਿੰਗ ਅਸੀਂ ਛੱਡਿਆ ਸੀ, ਬੱਚਾ ਰੋ ਰਿਹਾ ਸੀਗਾ, ਹੁਣ ਕਿਵੇਂ ਹੈ। ਇਹ ਤੁਹਾਡਾ ਰਾਈਟ ਆ, ਤੁਸੀਂ ਥਰੂ ਆਊਟ ਦਾ ਡੇ ਤੁਸੀਂ ਇਹ ਚੀਜ਼ਾਂ ਪੁੱਛ ਸਕਦੇ ਹੋ।
ਤੁਸੀਂ ਅਚਨਚੇਤ ਵੀ ਜਾ ਕੇ ਉੱਥੇ ਦੇਖ ਸਕਦੇ ਹੋ ਕਿ ਮੇਰਾ ਬੱਚਾ ਕਿਵੇਂ ਆ, ਕਿਸੇ ਵੀ ਸੈਂਟਰ 'ਚ ਜਾ ਸਕਦੇ ਹੋ, ਤੁਹਾਡਾ ਰਾਈਟ ਹੈਗਾ ਕਿ ਮੇਰਾ ਖਿਆਲ ਹੋਇਆ ਇੱਕਦਮ ਕਿ ਯਾਰ ਮੈਂ ਦੇਖਾਂ ਐਟਲੀਸਟ ਕਿ ਮੇਰਾ ਬੱਚਾ ਉੱਥੇ ਕੀ ਕਰ ਰਿਹਾ, ਉਹਦੇ ਨਾਲ ਕਿਸ ਤਰੀਕੇ ਡੀਲ ਕੀਤਾ ਜਾ ਰਿਹਾ ਉਹਦੇ ਨਾਲ, ਜਾ ਸਕਦੇ ਹੋ ਤੁਸੀਂ?
ਤੁਸੀਂ ਇਦਾਂ ਨਹੀਂ ਜਾ ਸਕਦੇ ਕਿਉਂਕਿ ਉਹਦੇ ਨਾਲ ਕੀ ਹੈ, ਬੱਚੇ ਦਾ ਰੂਟੀਨ ਇੰਟਰਪਟ ਹੋ ਜਾਊਗਾ, ਹਨਾ।
ਨਹੀਂ, ਤੁਸੀਂ ਬੱਚੇ ਕੋਲ ਭਾਵੇਂ ਨਾ ਡਾਇਰੈਕਟਲੀ ਜਾਓ, ਉਹਨੂੰ ਕਿਸੇ ਤਰ੍ਹਾਂ ਕੋਈ ਸਿਸਟਮ ਹੁੰਦਾ ਕਿ ਆਬਜ਼ਰਵ ਕਰ ਸਕੋ, ਦੇਖ ਸਕੋ?
ਉਹ ਸਟਾਰਟਿੰਗ 'ਚ ਹੁੰਦਾ ਜਦੋਂ ਤੁਸੀਂ ਬਿਲਕੁਲ ਨਵਾਂ ਇਨਰੋਲਮੈਂਟ ਕਰਦੇ ਹੋ ਨਾ, ਇਨਰੋਲਮੈਂਟ ਦੇ ਵਿੱਚ ਸਟਾਰਟਿੰਗ 'ਚ ਕੀ ਹੁੰਦਾ, ਓਰੀਐਂਟੇਸ਼ਨ ਡੇਜ਼ ਹੁੰਦੇ ਨੇ। ਓਰੀਐਂਟੇਸ਼ਨ ਡੇਜ਼ ਇਦਾਂ ਕਿ ਤੁਸੀਂ ਬੱਚੇ ਨੇ ਫੋਰ ਐਗਜ਼ਾਮਪਲ ਇੱਕ ਡੇਟ ਨੂੰ ਸਟਾਰਟ ਕਰਨਾ, ਫਸਟ ਨੂੰ ਸਟਾਰਟ ਕਰਨਾ, ਇੱਕ ਹਫ਼ਤੇ ਪਹਿਲਾਂ ਉਹ ਤੁਹਾਨੂੰ ਓਰੀਐਂਟੇਸ਼ਨ ਡੇਜ਼ ਦੇਣਗੇ ਜਿਹਦੇ 'ਚ ਤੁਸੀਂ 4-5 ਮੀਟਿੰਗ ਸੈਟਅਪ ਕਰ ਸਕਦੇ ਹੋ, ਜਿੱਥੇ ਤੁਸੀਂ ਐਜ਼ ਅ ਪੇਰੈਂਟ ਨਾਲ ਜਾਓਗੇ, ਤੁਸੀਂ ਨਾਲ ਰਹੋਗੇ, 2-3 ਘੰਟੇ ਨਾਲ ਰਹੋਗੇ ਬੱਚੇ ਦੇ, ਤੁਸੀਂ ਦੇਖੋਗੇ ਤੁਹਾਡਾ ਬੱਚਾ ਕੰਫਰਟੇਬਲ ਹੋਊਗਾ, then ਤੁਸੀਂ ਆਪਣਾ ਸਟਾਰਟ ਕਰ ਸਕਦੇ ਹੋ, ਨਾਰਮਲ ਜਿਹੜੀ ਇਨਰੋਲਮੈਂਟ ਹੈ ਉਹ ਤੁਸੀਂ ਸਟਾਰਟ ਕਰ ਸਕਦੇ ਹੋ।
ਓਕੇ। ਬੱਚੇ ਨੂੰ ਵੈਸੇ ਵੀ ਤੁਸੀਂ ਘਰ ਆਏ ਨੂੰ, ਮੈਨੂੰ ਲੱਗਦਾ ਸਭ ਨੂੰ ਹਰ ਰੋਜ਼ ਬੱਚੇ ਨੂੰ ਪੁੱਛਣਾ ਚਾਹੀਦਾ ਵੀ ਤੇਰਾ ਕਿਵੇਂ ਦਾ ਦਿਨ ਲੰਘਿਆ। ਬੱਚੇ ਨਾਲ ਜੇ ਤੁਸੀਂ ਇੰਨੇ ਕੁ ਫਰੈਂਡਲੀ ਹੋਵੋਗੇ, ਉਹ ਡਰਦਾ, ਕਈ ਵਾਰੀ ਬੱਚੇ ਨਾ ਡਰਦੇ ਬਹੁਤ ਹੁੰਦੇ ਮਾਂ ਪਿਓ ਤੋਂ। ਮੈਨੂੰ ਲੱਗਦਾ ਉਹ ਵੀ ਇੱਕ ਬੈਰੀਅਰ ਹੋ ਸਕਦਾ ਇਸ ਚੀਜ਼ 'ਚ ਕਿ ਬੱਚੇ ਨੂੰ ਹੋਵੇ ਯਾਰ ਮੈਂ ਦੱਸ ਸਕਦਾ, ਭਾਵੇਂ 2 ਸਾਲ ਦਾ ਹੀ ਬੱਚਾ, ਛੋਟੇ ਛੋਟੇ ਬੱਚੇ ਵੀ ਡਰ ਜਾਂਦੇ ਨੇ ਇਹਨਾਂ ਗੱਲਾਂ ਤੋਂ।
ਹਾਂਜੀ।
ਕੁਝ ਵੀ ਹੁੰਦਾ, ਬੱਚੇ ਨੂੰ ਪੁੱਛਣਾ ਜਾਣਾ ਚਾਹੀਦਾ ਮੈਨੂੰ ਲੱਗਦਾ ਘਰੇ ਕਿ ਕਿਵੇਂ, ਤੁਹਾਨੂੰ ਉਹਦੇ ਤੋਂ ਬਹੁਤ ਕੁਝ ਆਈਡੀਆ ਲੱਗ ਸਕਦਾ।
ਹਾਂਜੀ। ਬਿਲਕੁਲ। ਮੈਂ ਇੱਕ ਚੀਜ਼ ਹੋਰ ਗੱਲ ਕਰਨਾ ਚਾਹੂੰਗੀ, ਜਿਹੜੇ 2 ਸਾਲ ਤੋਂ ਛੋਟੇ ਬੱਚੇ ਨੇ, ਉਹਨਾਂ ਕੋਲ ਲੈਂਗੁਏਜ ਨਹੀਂ ਹੁੰਦੀ ਹਾਲੇ।
ਹਾਂਜੀ। ਆ
ਸੋ there are ways ਕਿ ਜਿਹਦੇ ਨਾਲ ਤੁਸੀਂ ਪਤਾ ਕਰ ਸਕਦੇ ਹੋ ਕਿ ਕੁਝ ਰੋਂਗ ਤਾਂ ਨਹੀਂ ਹੋ ਰਿਹਾ ਚਾਈਲਡ ਕੇਅਰ 'ਚ।
ਹੂੰ ਹਾਂ ਹੂੰ
ਉਹਦੇ 'ਚ ਇੱਦਾਂ ਹੈ ਕਿ ਜਦੋਂ ਤੁਹਾਡਾ ਬੱਚਾ ਘਰ ਆਉਂਦਾ, ਤੁਸੀਂ ਉਹਦੀ ਬਾਡੀ ਚੈੱਕ ਕਰੋ, ਕੋਈ ਉਹਦੇ ਬਰੂਜ਼ ਤਾਂ ਨਹੀਂ ਹੈਗਾ, ਉਹਦੀ ਬਾਡੀ ਕਿੱਦਾਂ, ਉਹਦੇ ਪ੍ਰਾਈਵੇਟ ਪਾਰਟ ਕਿੱਦਾਂ ਨੇ।
ਹਾਂਜੀ। ਹੂੰ ਆ ਹੂੰ
ਮੇਕ ਸ਼ੋਰ ਤੁਸੀਂ ਉਸ ਚੀਜ਼ਾਂ ਡੇਲੀ ਦੇਖ ਰਹੇ ਹੋ ਜਦੋਂ ਬੱਚਾ ਘਰ ਆਂਦਾ।
ਬਿਲਕੁਲ ਬਿਲਕੁਲ।
ਦੂਜੀ ਚੀਜ਼ ਇਹ ਹੈ, ਬੱਚਾ ਕਿੱਦਾਂ ਬਿਹੇਵ ਕਰ ਰਿਹਾ, ਉਹਦੇ ਬਿਹੇਵੀਅਰ, ਇਹ ਅਰਲੀ ਸਾਈਨਸ ਨੇ ਜਿਹਦੇ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਕਿ ਸਮਥਿੰਗ is wrong, ਵੀ ਅੱਗੇ ਤਾਂ ਬੱਚਾ ਠੀਕ ਤਰ੍ਹਾਂ ਚੰਗਾ ਭਲਾ ਜਾ ਰਿਹਾ, ਹੁਣ ਅੱਜ ਜਾਣ ਲੱਗੇ ਬੱਚਾ ਇੰਨਾ ਕਿਉਂ ਰੋ ਰਿਹਾ?
ਆ ਹੂੰ ਆ ਚੰਗਾ ਭਲਾ, ਹਾਂ। ਹੂੰ ਹੂੰ
ਤੇ ਜੇ ਤੁਸੀਂ ਕਿਸੇ ਐਜੂਕੇਟਰ ਨੂੰ ਫੜਾ ਰਹੇ ਹੋ, ਉਦੋਂ ਉਹ ਇੱਕਦਮ ਕਿਉਂ ਸ਼ਿਵਰ ਕਰ ਰਿਹਾ, ਉਹਦੀ ਬਾਡੀ, ਤੁਹਾਨੂੰ ਇਹ ਚੀਜ਼ਾਂ ਆਪ ਪਤਾ ਲੱਗ ਜਾਣਗੀਆਂ ਕਿ ਕੁਝ ਗਲਤ ਹੋ ਰਿਹਾ, ਜਾਂ ਤਾਂ ਉੱਥੇ ਬੱਚਿਆਂ ਨਾਲ ਕੁਝ ਅਬਿਊਜ਼ ਹੋ ਰਿਹਾ, ਬੁਲੀ ਹੋ ਰਿਹਾ, ਜਾਂ ਕੁਝ ਐਜੂਕੇਟਰਸ ਨਾਲ ਕੋਈ ਨਿਗਲੈਕਟ ਕਰ ਰਹੇ ਨੇ ਐਜੂਕੇਟਰਸ ਇਹਨੂੰ।
ਹੂੰ ਹਾਂ। ਹੂੰ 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 ਬਿਲਕੁਲ। ਹਾਂ।
ਨਿਗਲੈਕਸ਼ਨ ਬਹੁਤ ਹੁੰਦੀ ਹੈ ਚਾਈਲਡ ਕੇਅਰ ਦੇ ਵਿੱਚ।
ਓਕੇ।
ਬੱਚਾ ਰੋ ਰਿਹਾ ਤਾਂ ਐਜੂਕੇਟਰਸ ਕਈ ਵਾਰੀ, ਵੈਸੇ ਤਾਂ ਯੂਜੂਲੀ ਚੰਗੇ ਹੁੰਦੇ ਆ, ਬਟ ਜਿਵੇਂ ਹੁਣ ਕੇਸਿਸ ਸਾਹਮਣੇ ਆ ਰਹੇ ਨੇ, ਤਾਂ ਮੈਂ ਇਹ ਚੀਜ਼ ਦੇ ਉੱਤੇ ਵੀ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹੂੰਗੀ।
ਹੂੰ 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 ਹਾਂਜੀ।
ਬੱਚਾ ਰੋ ਰਿਹਾ, ਬਹੁਤ ਐਜੂਕੇਟਰਸ ਨੇ ਜੋ ਨਿਗਲੈਕਟ ਕਰ ਦਿੰਦੇ, ਇਗਨੋਰ ਕਰ ਦਿੰਦੇ ਆ ਤੇ ਚਲੇ ਜਾਂਦੇ ਆ ਵੀ ਆਪਣਾ ਕੰਮ ਕਰਨ ਲੱਗ ਜਾਂਦੇ ਆ।
ਹੂੰ ਹੂੰ ਹੂੰ
ਨਹੀਂ, ਉਹ ਉੱਦਾਂ ਨਹੀਂ, ਬੱਚਾ ਰੋ ਰਿਹਾ, ਉਹਨੂੰ ਕਾਮ ਕਰੋ, ਉਹਦੇ ਨਾਲ ਬੈਠੋ, ਉਹਦੇ ਨਾਲ ਕੋਈ ਐਕਟੀਵਿਟੀ ਕਰੋ ਤੇ ਉਹਦਾ ਮਾਈਂਡ ਜਿਹੜਾ ਹੈ ਨਾ ਤੁਸੀਂ ਡਿਸਟਰੈਕਟ ਕਰੋ।
ਹੂੰ ਹਾਂ ਬਿਲਕੁਲ। ਹੂੰ ਬਿਲਕੁਲ।
ਸੋ
ਤੁਹਾਡੇ ਕੋਲ ਕਿੰਨੇ ਵਿਸ਼ਵਾਸ ਨਾਲ ਮਾਂ ਪਿਓ ਛੱਡ ਕੇ ਗਏ ਨੇ।
ਹੂੰ
ਇੱਕ ਜੌਬ ਦੇ ਨਾਲ ਨਾਲ ਜੇ ਤੁਸੀਂ ਆਪਣਾ ਦਿਲ ਉਸ ਜੌਬ 'ਚ ਵੀ, ਉਹ ਇਹੋ ਜਿਹੀ ਜੌਬ ਆ, ਜਿਵੇਂ ਡਿਸੇਬਿਲਿਟੀ ਵਾਲੀ ਜੌਬ ਹੋ ਗਈ ਜਾਂ ਇਹ ਹੋ ਗਈ, ਇਹਦੇ ਨਾਲ ਬਾਕੀ ਤਾਂ ਸਾਰਾ ਕੁਝ ਹੈ ਹੀ ਆ, ਤਨਖਾਹ ਲਈ ਸਾਰੇ ਕੰਮ ਕਰਦੇ ਆ, ਪਰ ਇਹਦੇ ਵਿੱਚ ਜਿੰਨਾ ਜੇ ਤੁਸੀਂ ਇਮੋਸ਼ਨਲੀ ਇਨਵੋਲਵ ਹੋਵੋ ਥੋੜ੍ਹਾ ਜਿਹਾ ਤੇ ਬਹੁਤ ਵਧੀਆ ਮੈਨੂੰ ਲੱਗਦਾ ਹੋਵੇ।
ਹਾਂਜੀ। ਹਾਂਜੀ। ਹੂੰ, ਬਿਲਕੁਲ। ਸਹੀ ਗੱਲ। ਹਾਂਜੀ, ਨਾਲੇ ਬੱਚੇ ਇੰਨੇ ਛੋਟੇ ਨੇ, ਉਹਨਾਂ ਨਾ ਉਹ ਬੋਲ ਸਕਦੇ ਨੇ, ਉਹਨਾਂ ਨੂੰ ਤਾਂ ਪਿਆਰ ਤੇ ਕੇਅਰ ਚਾਹੀਦੀ ਹੈ ਤੁਹਾਡੀ।
ਹੂੰ ਹੂੰ ਹੂੰ
ਜੇ ਉਹ ਚੀਜ਼ ਮਿਲ ਰਹੀ ਹੈ ਤਾਂ ਵਧੀਆ ਹੈ।
ਆਹ ਨਹੀਂ ਤੇ ਜਿਹੜੇ ਜਦੋਂ ਇਹਨਾਂ ਨੂੰ ਸਟਾਫ ਨੂੰ ਰੱਖਦੇ ਆ, ਹੁਣ ਜਿਵੇਂ ਇਹੀ ਘਟਨਾ ਹੋਈ ਆ, ਇਹ ਕੋਈ ਛੋਟੀ ਜਿਹੀ ਘਟਨਾ ਨਹੀਂ, ਬਹੁਤ ਵੱਡੀ ਘਟਨਾ।
ਹਾਂਜੀ। ਬਿਲਕੁਲ।
ਇੱਕ ਬੰਦੇ ਤੇ 70 ਚਾਰਜਸ ਲਾਏ ਨੇ, ਇਹਦਾ ਮਤਲਬ ਉਹ ਕਿੰਨੀ ਦੇਰ ਤੋਂ ਇਹ ਚੀਜ਼ਾਂ ਚੱਲ ਰਹੀਆਂ ਹੋਣਗੀਆਂ।
ਹੂੰ। ਹਾਂਜੀ।
ਤੇ ਪਹਿਲੀ ਗੱਲ ਤੇ ਮਤਲਬ ਜਦੋਂ ਉਹਨਾਂ ਨੂੰ ਉਹਦੇ ਵਿੱਚ ਰੱਖਦੇ ਆ, ਜੌਬ ਤੇ ਰੱਖਦੇ ਆ, ਉਹਦਾ ਕੀ ਕ੍ਰਾਈਟੇਰੀਆ ਹੁੰਦਾ ਕਿ ਇਹੋ ਜਿਹੇ ਬੰਦੇ ਵੀ ਐਂਟਰ ਹੋ ਜਾਂਦੇ ਆ?
ਹਾਂਜੀ।
ਕੋਈ ਉਹਦੇ ਚੈੱਕ, ਕੋਈ ਸਪੈਸ਼ਲ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਸਿਸਟਮ?
ਹਾਂਜੀ, ਹੁੰਦਾ ਹੈ। ਆਪਣਾ ACT ਦੇ ਵਿੱਚ working with vulnerable people card ਬਣਦਾ।
ਹਾਂਜੀ।
ਉਹ ਇੱਕ ਤਰ੍ਹਾਂ ਤੁਹਾਡੇ ਕ੍ਰਿਮੀਨਲ ਚੈੱਕ, ਇਹ ਉਹ ਸਭ ਕੁਝ ਕਰਦੇ ਆ।
ਹੂੰ
ਮੈਂ ਵੀ ਹੈਰਾਨ ਆ ਵੈਸੇ, ਕਿਉਂਕਿ ਜਦੋਂ ਵੀ ਆਪਾਂ EMPLOY ਕਰਦੇ ਆ ਕਿਸੇ ਨੂੰ, ਇਹ ਸਭ ਕੁਝ ਚੈੱਕ ਕੀਤਾ ਜਾਂਦਾ ਹੈ।
ਹੂੰ ਹਾਂ ਹੂੰ
ਤੁਹਾਡੇ ਕ੍ਰਿਮੀਨਲ ਰਿਕਾਰਡਸ ਚੈੱਕ ਕੀਤੇ ਜਾਂਦੇ, ਫਿਰ ਹੀ ਹਾਇਰਿੰਗ ਹੁੰਦੀ ਹੈ।
ਹੂੰ
ਬਟ I don't know ਕਿੱਦਾਂ ਇਹ ਚੀਜ਼ ਹੋਈ ਹੈ, ਕਿੱਦਾਂ ਉਹ ਬੰਦਾ ਮਤਲਬ ਜੌਬ 'ਤੇ ਰੱਖਿਆ, ਹਨਾ।
ਹੂੰ
ਤੇ ਹੋ ਵੀ ਸਕਦਾ ਕਈ ਵਾਰੀ ਵੱਡੇ ਲੈਵਲ ਦੇ ਵਿੱਚ ਰੈਫਰੈਂਸਿਸ ਆ ਜਾਂਦੀਆਂ, ਮੇਬੀ ਇਗਨੋਰ ਹੋ ਗਿਆ ਹੋਵੇ ਕਿਸੇ ਤੋਂ ਉਸ ਸੈਂਟਰ ਦੇ ਵਿੱਚ।
ਆਹ ਹੋ ਗਿਆ ਹੋਵੇ, ਹਾਂ। ਇਹ ਕੰਪਨੀ ਕਾਫੀ ਵੱਡੀ ਸੀ ਇਹ?
ਹਾਂਜੀ, ਕਾਫੀ ਵੱਡੀ ਕੰਪਨੀ ਸੀਗੀ।
ਓਕੇ। ਹੂੰ
ਵੈਸੇ ਇੱਕ ਹੁੰਦਾ ਪ੍ਰੋਫਿਟ ਆਰਗੇਨਾਈਜੇਸ਼ਨਸ, ਇੱਕ ਹੁੰਦਾ ਨਾਨ ਪ੍ਰੋਫਿਟ ਆਰਗੇਨਾਈਜੇਸ਼ਨਸ। ਜੇ ਮੈਂ ਜ਼ਿਆਦਾ ਰਿਕਾਰਡਸ ਚੈੱਕ ਕਰਾਂ ਤੇ ਜੇ ਮੈਂ ਰਿਕਾਰਡਸ ਬੇਸਿਸ ਦੇ ਵਿੱਚ ਬੋਲਾਂ, ਜਿਹੜੀਆਂ ਨਾਨ ਪ੍ਰੋਫਿਟ ਆਰਗੇਨਾਈਜੇਸ਼ਨਸ ਹੁੰਦੀਆਂ ਨੇ, ਉਹ ਵਧੀਆ ਹੁੰਦੀਆਂ ਨੇ।
ਹੂੰ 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 ਓਕੇ।
ਮਤਲਬ ਚਾਈਲਡ ਕੇਅਰ ਆਰਗੇਨਾਈਜੇਸ਼ਨਸ ਦੀ ਅਗਰ ਆਪਾਂ ਗੱਲ ਕੀਤੀ ਜਾਵੇ, ਉੱਥੇ ਇੱਦਾਂ ਦੀਆਂ ਚੀਜ਼ਾਂ ਜ਼ਿਆਦਾਤਰ ਸੁਣਨ 'ਚ ਨਹੀਂ ਮਿਲੀਆਂ।
ਹੂੰ ਓਕੇ। ਓਕੇ। ਗੱਲ ਫੇਰ ਉੱਥੇ ਹੀ ਆਉਂਦੀ ਹੈ ਜੋਤ, ਹੁਣ ਇੱਥੇ ਇਹ ਤਾਂ ਹੈ ਨਹੀਂਗਾ ਕਿ ਤੁਸੀਂ ਬੱਚੇ ਨੂੰ ਘਰੇ ਰੱਖ ਲਓਗੇ। ਹਰ ਇੱਕ ਦੇ ਮਾਂ ਪਿਓ ਤੇ ਨਾਲ ਹੁੰਦੇ ਨਹੀਂ, ਜਾਂ ਕੋਈ ਹੋਰ ਨਹੀਂ ਹੁੰਦਾ ਇਹੋ ਜਿਹਾ ਘਰ 'ਚ ਕਿ ਜਿਹੜਾ ਬੱਚੇ ਨੂੰ ਘਰ 'ਚ ਰੱਖ ਸਕੇ, ਜਾਂ ਕੰਮਾਂ ਦੀਆਂ ਮਜਬੂਰੀਆਂ ਇਹੋ ਜਿਹੀਆਂ ਨੇ, ਸਾਰੇ ਦੋਨਾਂ ਜੀਆਂ ਨੂੰ ਕੰਮ ਕਰਨਾ ਪੈਂਦਾ। ਬੱਚੇ ਨੂੰ ਘਰੇ ਰੱਖਣਾ ਆਲਮੋਸਟ ਇੰਪੋਸੀਬਲ ਆ ਜੇ ਤੁਹਾਡੇ ਕੋਲ ਕੋਈ ਫੈਮਿਲੀ ਦੀ ਹੋਰ ਸਪੋਰਟ ਨਹੀਂ ਹੈਗੀ। ਭੇਜਣਾ ਤੇ ਚਾਈਲਡ ਕੇਅਰ 'ਚ ਪੈਣਾ ਹੀ ਆ ਬੱਚੇ ਨੂੰ, ਤੇ 5-6 ਸਾਲ ਦੀ ਉਮਰ ਤੱਕ ਭੇਜਣਾ ਹੀ ਪੈਣਾ ਇੱਕ ਤਰ੍ਹਾਂ ਦਾ, ਜਦੋਂ ਉਹ ਅਗਲੇ ਸਟੈਪ ਤੇ ਨਹੀਂ ਜਾਂਦਾ। ਮੈਨੂੰ ਲੱਗਦਾ ਇੱਕ ਰਿਕੁਆਇਰਮੈਂਟ ਵੀ ਹੈ ਸ਼ਾਇਦ ਇੱਥੇ ਜੋਤ ਕਿ ਕੁਛ ਟਾਈਮ ਲਈ ਬੱਚੇ ਨੂੰ ਭੇਜਣਾ ਹੀ ਪੈਂਦਾ ਚਾਈਲਡ ਕੇਅਰ 'ਚ, ਹੈ ਕੁਛ ਇਹੋ ਜਿਹਾ?
ਹਾਂਜੀ, ਇਹ ਇੱਦਾਂ ਹੈ ਕਿ ਤੁਸੀਂ ਵੈਸੇ ਤਾਂ ਪੇਰੈਂਟਸ ਦੀ ਮਰਜ਼ੀ ਹੁੰਦੀ ਹੈ, ਬਟ ਆਫਟਰ 3 ਇਅਰਸ ਤੁਹਾਨੂੰ ਭੇਜਣਾ ਪੈਂਦਾ ਹੈ, ਕਿਉਂਕਿ ਪ੍ਰੀ ਸਕੂਲ ਏਜ ਵੀ ਫਿਰ ਸਟਾਰਟ ਹੋ ਜਾਂਦੀ ਹੈ ਸੂਨ ਹੀ।
ਓਕੇ। ਆਫਟਰ 3 ਇਅਰ।
ਬਟ ਗੱਲ ਉਹੀ ਹੈ, ਮੈਂ ਕਹਿੰਦੀ ਹਾਂ ਕਿ ਜਿਹੜਾ ਬੰਦਾ ਘਰੇ ਰੱਖ ਸਕਦਾ, ਜਿਹੜਾ ਅਫੋਰਡ ਕਰ ਸਕਦਾ ਆਪਣੇ ਬੱਚੇ ਨੂੰ ਘਰੇ ਰੱਖਣਾ 2 ਸਾਲ ਤੱਕ ਐਟਲੀਸਟ, ਜਦ ਤੱਕ ਬੱਚਾ ਬੋਲਣ ਨਹੀਂ ਲੱਗ ਜਾਂਦਾ।
ਥੋੜਾ ਹੋਰ ਨਹੀਂ ਹੋਗਾ। ਹੂੰ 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 ਓਕੇ।
ਜਦੋਂ ਬੱਚਾ ਬੋਲਣ ਹੀ ਲੱਗ ਗਿਆ ਤਾਂ ਉਹ ਫਿਰ ਤੁਹਾਨੂੰ ਦੱਸ ਸਕਦਾ ਆਪਣੇ ਦਿਨ।
ਐਟ ਲੀਸਟ 2 ਸਾਲ ਤੱਕ ਜੇ ਰੱਖ ਸਕਦੇ ਹੋ, ਕਿਉਂਕਿ ਇਹ ਹੀ ਇੱਕ ਮੇਨ ਪੀਰੀਅਡ ਆ ਬੱਚੇ ਦਾ ਜਿਹੜਾ ਉਹਨੇ ਅੰਦਰੋਂ ਗਰੋ ਹੋਣਾ, ਜਿਹੜਾ ਉਹਦਾ ਦਿਮਾਗ ਜਿਹਨੇ ਸਾਰੀਆਂ ਚੀਜ਼ਾਂ ਨੂੰ ਸਮਝਣਾ।
ਹਾਂਜੀ, ਬਿਲਕੁਲ
ਹੁਣ ਕਈ ਵਾਰੀ ਆਪਾਂ ਸੁਣਦੇ ਹਾਂ ਛੋਟੇ ਛੋਟੇ ਬੱਚੇ ਵੱਡੇ ਹੋ ਕੇ ਜਦੋਂ ਮਤਲਬ ਉਹ ਕੋਈ ਨੂੰ ਟਰੋਮਾ ਹੋ ਗਿਆ, ਕਿਸੇ ਨੂੰ ਇਹ ਹੋ ਗਿਆ, ਉਹ ਹੋ ਗਿਆ, ਕਿੰਨੀਆਂ ਚੀਜ਼ਾਂ ਆਉਂਦੀਆਂ ਨੇ।
ਬਿਲਕੁਲ।
ਹੋ ਸਕਦਾ ਬਚਪਨ 'ਚ ਉਹਨਾਂ ਨੇ ਕੀ ਪਤਾ ਕੀ ਕੁਛ ਹੋਇਆ ਹੋਵੇ ਜਿਹੜਾ ਕਦੇ ਰਿਕਾਰਡ 'ਚ ਹੀ ਨਹੀਂ ਆਇਆ।
ਹਾਂਜੀ, ਮੈਂ ਤੁਹਾਨੂੰ ਕਹਿੰਦੀ ਹਾਂ, ਜਿਹੜੀਆਂ ਇਹ ਚੀਜ਼ਾਂ ਨੇ ਨਾ, ਆਪਾਂ ਕਹਿੰਦੇ ਆ ਟਰੋਮਾ, ਐਂਜ਼ਾਈਟੀਜ਼ ਐਂਡ ਆਲ, ਇਹ ਕਿਤੇ ਨਾ ਕਿਤੇ ਤੁਹਾਡੇ ਚਾਈਲਡਹੁੱਡ ਦੇ ਨਾਲ ਕਨੈਕਟ ਕਰਦੀਆਂ ਨੇ।
ਹੂੰ ਹੂੰ ਹੂੰ
ਜੇ ਤੁਹਾਡਾ ਚਾਈਲਡਹੁੱਡ ਵਧੀਆ ਹੁੰਦਾ, ਤੁਸੀਂ ਵੱਡੇ ਹੋ ਕੇ ਉੱਦਾਂ ਦੀ ਪਰਸਨੈਲਿਟੀ 'ਚ ਡਿਵੈਲਪ ਹੁੰਦੇ ਹੋ।
ਹੂੰ ਹੂੰ
ਜੇ ਤੁਹਾਡਾ ਚਾਈਲਡਹੁੱਡ ਦੇ ਵਿੱਚ ਤੁਸੀਂ ਦੇਖ ਰਹੇ ਹੋ, ਟਰੋਮਾਟਾਈਜ਼ਿੰਗ ਸਿਚੁਏਸ਼ਨਸ ਨੂੰ ਹੈਂਡਲ ਕਰ ਰਹੇ ਹੋ, ਵਾਇਲੈਂਸ ਦੇਖ ਰਹੇ ਹੋ, ਫਿਜ਼ੀਕਲ ਅਬਿਊਜ਼ ਦੇਖ ਰਹੇ ਹੋ, ਇਮੋਸ਼ਨਲ ਅਬਿਊਜ਼, ਚਾਹੇ ਕਿਸੇ ਵੀ ਤਰ੍ਹਾਂ ਦਾ, ਅਗਰ ਮੈਂ ਕਹਿੰਦੀ ਹਾਂ ਮੀਆਂ ਬੀਵੀ ਦੀ ਵੀ ਲੜਾਈ ਹੋ ਰਹੀ ਹੈ ਤੇ ਬੱਚਾ ਉਹਨੂੰ ਦੇਖ ਰਿਹਾ ਹੈ, ਤੇ ਉਹ ਵੀ ਇੱਕ ਤਰ੍ਹਾਂ ਦਾ ਟਰੋਮਾ ਹੈ।
ਹੂੰ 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 ਆ ਹਾਂ ਹਾਂ ਬਿਲਕੁਲ।
ਉਹਨੇ ਵੱਡੇ ਹੋ ਕੇ ਉਹ ਚੀਜ਼ ਉਹਦੇ ਉੱਥੇ ਦਿਮਾਗ ਦੇ ਵਿੱਚ ਪੈ ਜਾਣੀ ਹੈ।
ਹੂੰ ਹਾਂ ਜਿਹੜੀ ਦੁਬਾਰਾ ਕਦੇ ਨਿਕਲਦੀ ਨਹੀਂ ਉਹਦੇ ਦਿਮਾਗ ਚੋਂ।
ਹਾਂਜੀ। ਐਗਜ਼ੈਕਟਲੀ। ਤੇ ਇਹ ਜਿਹੜੀ ਏਜ ਹੁੰਦੀ ਹੈ, ਇਹ ਬਹੁਤ ਹੀ ਇੰਪੋਰਟੈਂਟ ਹੁੰਦੀ ਹੈ। ਤਾਂ ਹੀ ਮੈਂ ਕਹਿ ਰਹੀ, ਜਿਹੜਾ ਅਫੋਰਡ ਕਰ ਸਕਦਾ, 2 ਸਾਲ ਤੱਕ ਤਾਂ ਐਟਲੀਸਟ ਤੁਸੀਂ ਬੱਚੇ ਨੂੰ ਘਰੇ ਰੱਖੋ ਆਪਣਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਮੈਂ ਬਾਕੀ ਕੰਟਰੀ ਇੱਦਾਂ ਦੀ ਹੈ ਕਿ ਨਹੀਂ ਤੁਸੀਂ ਘਰੇ ਰੱਖ ਸਕਦੇ ਬੱਚੇ।
ਹੂੰ। ਨਾਲੇ ਆਪਾਂ ਜਦੋਂ ਜੋਤ ਕਹਿੰਦੇ ਆ ਸਾਰੇ ਕਿ ਆਪਾਂ ਸਾਰਾ ਕੁਝ ਬੱਚਿਆਂ ਲਈ ਕਰਦੇ ਆ, ਤੇ ਬੱਚੇ ਦਾ ਮੇਨ ਟਾਈਮ ਆ ਇਹ।
ਹਾਂਜੀ
ਜੇ ਬੱਚਿਆਂ ਲਈ ਕਰਦੇ ਆ, ਭਾਵੇਂ ਔਖੇ ਹੋ ਕੇ ਸੌਖੇ ਹੋ ਕੇ, ਐਟ ਲੀਸਟ 2 ਸਾਲ ਤੱਕ ਜੇ ਆਪਾਂ ਇਹ ਚੀਜ਼ ਨੂੰ ਕਰ ਸਕਦੇ ਆ, ਤੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਮਤਲਬ ਨਾ ਹੋ ਸਕੇ, ਕੀਤਾ ਜਾ ਸਕਦਾ ਵਾ ਕਿ ਐਟ ਲੀਸਟ 2 ਸਾਲ ਤੱਕ ਬੱਚੇ ਨੂੰ ਚਾਈਲਡ ਕੇਅਰ ਨਾ ਪਾਓ, ਆਪੇ ਘਰੇ ਕੇਅਰ ਕਰੋ, ਕਿਸੇ ਤਰ੍ਹਾਂ ਕਰ ਲਓ।
ਹਾਂਜੀ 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 ਹਾਂਜੀ। ਖਾਣੀ ਤਾਂ ਰੋਟੀ ਹੀ ਹੈ ਤਿੰਨ ਟਾਈਮ, ਹਨਾ?
ਆ ਹੂੰ
ਤੁਸੀਂ ਜਿੰਨਾ ਜਿਹਦੇ ਪਿੱਛੇ ਕਰ ਰਹੇ ਹੋ, ਬੱਚਿਆਂ ਪਿੱਛੇ ਕਰ ਰਹੇ ਹੋ, ਜੇ ਉਹਦੇ, ਮੈਂ ਸਮਝਦੀ ਹਾਂ ਅੱਜ ਦੇ ਟਾਈਮ ਦੇ ਵਿੱਚ ਹਰ ਕਿਸੇ ਨੂੰ ਹੁੰਦਾ ਕਿ ਇੱਕ ਲਗਜ਼ਰੀ ਹੋਣੀ ਚਾਹੀਦੀ ਲਾਈਫ ਦੇ ਵਿੱਚ ਤੇ ਇੱਕ ਕੁਆਲਿਟੀ ਆਫ ਲਾਈਫ ਹੁੰਦੀ ਆ।
ਹੂੰ ਹਾਂ ਆ ਹੂੰ ਹੂੰ
ਬਟ ਠੀਕ ਹੈ, ਉਹ ਚੀਜ਼ ਵੀ ਹੋ ਸਕਦੀ ਆ, ਬਟ ਜਿਹੜਾ ਮੈਂ ਕਹਿੰਦੀ ਹਾਂ ਮੇਨ ਲਗਜ਼ਰੀ ਤੁਹਾਡੇ ਬੱਚੇ ਹੀ ਨੇ।
ਹੂੰ। ਬਿਲਕੁਲ, ਜੇ ਬੱਚੇ ਤੁਹਾਡੇ ਤੰਦਰੁਸਤ ਨੇ, ਸਹੀ ਤਰ੍ਹਾਂ ਗਰੋ ਹੋ ਗਏ ਆ, ਤੇ ਉਹ ਬਹੁਤ ਵੱਡੀ ਇੱਕ ਅਚੀਵਮੈਂਟ ਹੈ ਇੱਕ ਤਰ੍ਹਾਂ ਦੀ।
ਤੁਹਾਡੇ ਬੱਚੇ। ਹਾਂਜੀ। ਬਿਲਕੁਲ। ਹਾਂਜੀ। ਜੇ ਤੁਹਾਡਾ ਬੱਚਾ ਇਮੋਸ਼ਨਲੀ ਸਟਰੋਂਗ ਆ, ਠੀਕ ਹੈ, ਜੇ ਉਹ ਆਪਾਂ ਹਮੇਸ਼ਾ ਗੱਲ ਕਰਦੇ ਆ ਫਿਜ਼ੀਕਲ ਅਪੀਅਰੈਂਸ ਦੀ, ਕਿਸੇ ਦਾ ਬੱਚਾ ਵੇਖੀਏ, ਉਹ ਬੜੀ ਸੋਹਣੀ ਸਿਹਤ ਹੈ, ਬੜੀ ਸੋਹਣੀ ਹਾਈਟ ਖਿੱਚ ਗਿਆ, ਲੰਬਾ ਹੋ ਗਿਆ, ਸੋਹਣੀ ਇਹ ਚੀਜ਼ਾਂ ਜ਼ਰੂਰੀ ਨੇ, ਪਰ ਉਹਦੇ ਨਾਲ ਇਮੋਸ਼ਨਲੀ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ।
ਹੂੰ ਹਾਂ। ਹੂੰ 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 ਹੂੰ। ਬਿਲਕੁਲ ਬਿਲਕੁਲ।
ਪਤਾ ਨਹੀਂ ਕੀ ਪਤਾ ਉਹ ਬੱਚਾ ਠੀਕ ਹੈ, ਦੇਖਣ 'ਚ ਉਹ ਵਧੀਆ ਹੈ, ਹਾਈਟ ਸਹੀ ਜਾ ਰਹੀ ਹੈ ਉਹਦੀ ਉਮਰ ਦੇ ਹਿਸਾਬ ਨਾਲ, ਸਾਰਾ ਕੁਝ ਸਹੀ ਜਾ ਰਿਹਾ, ਬਟ ਹੋ ਸਕਦਾ ਕਿਤੇ ਨਾ ਕਿਤੇ ਇਮੋਸ਼ਨਲੀ ਉਹ ਕਿੰਨਾ ਵੀਕ ਹੋਵੇ, ਕਿਉਂਕਿ ਉਹਦੇ ਘਰੇ ਕੀ ਚੱਲ ਰਿਹਾ ਆਪਾਂ ਨੂੰ ਨਹੀਂ ਪਤਾ, ਜਾਂ ਉਹ ਕੀ ਦੇਖ ਰਿਹਾ, ਉਹ ਕੀ ਗੋ ਥਰੂ ਕਰ ਰਿਹਾ, ਜਾਂ ਉਹਦਾ ਚਾਈਲਡਹੁੱਡ ਕਿਵੇਂ ਰਿਹਾ।
ਹੂੰ ਹੂੰ ਆ ਹੂੰ ਹੂੰ ਹੂੰ। ਬਿਲਕੁਲ। ਤੇ ਅੱਛਾ ਜੋਤ, ਜਿਵੇਂ ਜਿਹੜੇ ਬੱਚੇ 2 ਸਾਲ ਤੱਕ ਤੇ ਚਲੋ ਦੱਸ ਨਹੀਂ ਸਕਦੇ, ਤੁਹਾਨੂੰ ਇੱਕ ਇੱਕ ਚੀਜ਼ ਦਾ ਧਿਆਨ ਰੱਖਣਾ ਪੈਣਾ ਤੇ ਰੱਖਣਾ ਬਹੁਤ ਜ਼ਰੂਰੀ ਆ।
ਹੂੰ।
ਜਿਹੜੇ ਉਸ ਤੋਂ ਉੱਪਰ ਬੱਚੇ ਨੇ, ਜਿਵੇਂ ਉਹ ਵੀ 5 ਸਾਲ ਤੱਕ ਐਟਲੀਸਟ ਜਾਂਦੇ ਆ ਬੱਚੇ, ਹਨਾ, ਤੇ ਉਹ ਉਹਨਾਂ ਦੇ ਬਾਰੇ ਚ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਮਾਂ ਪਿਓ ਨੂੰ ਕਿ ਇਹੋ ਜਿਹੀਆਂ ਚੀਜ਼ਾਂ ਤੋਂ, ਇਹੋ ਜਿਹੀਆਂ ਘਟਨਾਵਾਂ ਤੋਂ ਬਚ ਸਕਣ ਉਹ?
ਹਾਂਜੀ ਹਾਂਜੀ। ਹੂੰ। ਪਹਿਲੀ ਚੀਜ਼ ਮੈਂ ਆ ਕਹਿੰਦੀ ਆ ਕਿ ਬਚਪਨ ਤੋਂ ਹੀ ਨਾ ਤੁਸੀਂ ਆਪਣੇ ਬੱਚਿਆਂ ਨਾਲ ਇੱਦਾਂ ਦਾ ਬੌਂਡ ਬਣਾਓ ਕਿ ਪੇਰੈਂਟਸ ਵਾਲਾ ਪਿਆਰ ਵੀ ਹੋਵੇ, ਬਟ ਇੱਕ ਵਧੀਆ ਸਿੱਖਿਆ ਵੀ ਦੇ ਰਹੇ ਹੋ।
ਹੂੰ ਹੂੰ ਹੂੰ
ਹੁਣ ਜਿਵੇਂ ਪ੍ਰਾਈਵੇਟ ਪਾਰਟਸ ਨੇ ਆਪਣੇ, ਕੀ ਕਰਦੇ ਆ ਪੇਰੈਂਟਸ ਜਿਹੜੇ ਹੁੰਦੇ ਆ, ਇੱਦਾਂ ਹੀ ਬੋਲ ਦਿੰਦੇ ਆ ਕਿ ਐਗਜ਼ੈਕਟ ਨੇਮਸ ਨਹੀਂ ਲੈਂਦੇ।
ਹੂੰ ਹੂੰ ਹੂੰ
ਤੁਹਾਨੂੰ ਸਹੀ ਨਾਮ ਲੈਣੇ ਚਾਹੀਦੇ ਆ ਤਾਂ ਕਿ ਬੱਚਿਆਂ ਨੂੰ ਪਤਾ ਹੋਵੇ ਕਿ ਹਾਂ, ਕਿ ਇਹ ਪਾਰਟਸ ਨੇ, ਜਿੱਦਾਂ ਦੇ ਬਾਕੀ ਬਾਡੀ ਪਾਰਟਸ ਨੇ, ਉਵੇਂ ਤੁਹਾਡੇ ਪ੍ਰਾਈਵੇਟ ਪਾਰਟਸ ਨੇ।
ਹੂੰ। ਐਟਲੀਸਟ ਪਤਾ ਲੱਗੇ, ਹਾਂ। ਹੂੰ। ਯਾ, ਐਗਜ਼ੈਕਟਲੀ।
ਤੁਸੀਂ ਸਿੱਖਿਆ ਦਿਓ ਕਿ ਇਹ ਤੁਹਾਡੇ ਪ੍ਰਾਈਵੇਟ ਪਾਰਟਸ ਨੇ, ਇਹਨੂੰ ਸਿਰਫ ਮੰਮਾ, ਤੁਹਾਡੀ ਨੈਪੀ ਮੰਮਾ ਕਰ ਸਕਦੇ ਆ, ਤੁਹਾਡੇ ਪਾਪਾ ਕਰ ਸਕਦੇ ਆ, ਜਾਂ ਤੁਹਾਡਾ ਦਾਦੀ ਦਾਦੀ ਕਰ ਸਕਦੇ ਆ, ਹਨਾ?
ਹੂੰ ਹੂੰ। ਯਾ। ਹੂੰ ਹੂੰ ਹੂੰ।
ਇਹ ਚੀਜ਼ਾਂ ਦੀ ਅਵੇਅਰਨੈਸ ਕ੍ਰੀਏਟ ਕਰੋ ਬੱਚਿਆਂ ਦੇ ਵਿੱਚ, ਬਚਪਨ ਤੋਂ ਹੀ ਕ੍ਰੀਏਟ ਕਰੋ।
ਬਿਲਕੁਲ। ਹਾਂ।
ਇੱਕ ਹੁੰਦਾ ਨੋ ਟੱਚ ਰੂਲ, ਉਹਦੇ ਬਾਰੇ ਦੱਸੋ ਵੀ ਤੁਹਾਡੇ ਪਾਰਟ ਨੂੰ ਕੋਈ ਟੱਚ ਨਹੀਂ ਕਰ ਸਕਦਾ, ਤੁਸੀਂ ਕਰ ਸਕਦੇ ਹੋ, ਹੋਰ ਨਹੀਂ ਕਰ ਸਕਦਾ।
ਹੂੰ ਹੂੰ ਬਿਲਕੁਲ। ਹੂੰ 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 ਹੂੰ
ਇਹ ਚੀਜ਼ਾਂ ਬਾਰੇ ਟੀਚ ਕਰੋ, ਪ੍ਰੋਪਰ ਨਾਮ ਲਓ ਉਹਨਾਂ ਦੇ, ਇੱਕ ਇਮੋਸ਼ਨਲ ਬੌਂਡਸ ਬਣਾਓ, ਬੱਚਿਆਂ ਨਾਲ ਗੱਲਬਾਤ ਕਰੋ।
ਹੂੰ ਹਾਂਜੀ
ਜੋ ਜੇ ਤੁਹਾਨੂੰ ਲੱਗ ਰਿਹਾ, ਹੁਣ ਜੇ ਆਪਾਂ ਵੱਡੇ ਏਜ ਦੇ ਬੱਚੇ ਦੀ ਗੱਲ ਕਰੀਏ ਤਾਂ ਅਦਰ ਦੈਨ ਬਾਡੀ ਪਾਰਟਸ ਨੂੰ ਚੈੱਕ ਕਰਨ ਤੋਂ ਇਲਾਵਾ ਉਹਨਾਂ ਨਾਲ ਇਮੋਸ਼ਨਲੀ ਗੱਲ ਕਰੋ ਕਿ ਤੁਹਾਡਾ ਦਿਨ, how is your ਡੇ, ਹਨਾ?
ਹਾਂਜੀ ਹੂੰ ਹੂੰ ਯਾ ਹੂੰ ਹੂੰ ਹਾਂ
ਟੀਚਰਸ ਬਾਰੇ ਪੁੱਛੋ, ਫਰੈਂਡਸ ਬਾਰੇ ਪੁੱਛੋ, ਠੀਕ ਹੈ? ਜੇ ਤੁਹਾਨੂੰ ਲੱਗ ਰਿਹਾ ਉਹਨਾਂ ਦੇ ਬਿਹੇਵੀਅਰ 'ਚ ਕੁਝ ਚੇਂਜਸ ਆ ਰਹੇ ਨੇ, ਮੇਕ ਸ਼ੋਰ ਤੁਸੀਂ ਉਹਨਾਂ ਨਾਲ ਡਿਸਕਸ ਕਰ ਰਹੇ ਹੋ ਇੱਕ ਗੁੱਡ ਵੇ 'ਚ, ਐਜ਼ ਅ ਫਰੈਂਡ ਬਣ ਕੇ, ਹਨਾ?
ਹੂੰ ਬਿਲਕੁਲ। ਹੂੰ ਆ ਵੀ ਉਹ ਡਰਨ ਨਾ ਤੁਹਾਡੇ ਤੋਂ, ਤੁਹਾਨੂੰ ਦੱਸਣ ਗੱਲ ਜੇ ਕੋਈ ਹੈਗੀ ਆ ਤਾਂ।
ਤੁਹਾਡੇ ਤੋਂ ਡਰਨ ਨਾ। ਹਾਂਜੀ, ਤੁਹਾਡੇ ਨਾਲ ਸ਼ੇਅਰ ਕਰਨ।
ਹੂੰ ਹੂੰ
ਬਟ ਗੱਲ ਉਹੀ ਹੈ ਕਿ ਬਚਪਨ ਤੋਂ ਹੀ ਅਗਰ ਆਪਾਂ ਨੀਂਹ ਸਟਰੋਂਗ ਰੱਖਦੇ ਹਾਂ ਤਾਂ ਅੱਗੇ ਕੰਮ ਸਹੀ ਰਹਿੰਦਾ।
ਆਹ ਬਿਲਕੁਲ ਬਿਲਕੁਲ।
ਤੇ ਉਹ ਬਚਪਨ ਤੋਂ ਹੀ ਜੇ ਤੁਸੀਂ ਸਿਖਾਉਣ ਲੱਗ ਜਾਓ ਨਾ ਇਹ ਚੀਜ਼ਾਂ, ਤਾਂ ਅੱਗੇ ਬੱਚਾ ਤੁਹਾਨੂੰ ਆਪ ਘਰੇ ਆ ਕੇ ਦੱਸੂਗਾ ਕਿ ਹਾਂ ਵੀ ਮੰਮਾ, ਅੱਜ ਇਹ ਚੀਜ਼ ਹੋਈ, ਵੀ ਇਹ ਚੀਜ਼ ਸਹੀ ਹੈ, ਗਲਤ ਹੈ, ਤੁਸੀਂ ਦੱਸੋ, ਹਨਾ?
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਤੁਸੀਂ ਫਿਰ ਗਾਈਡ ਕਰ ਸਕਦੇ ਹੋ ਕਿ ਨਹੀਂ ਵੀ ਇਹ ਸਿਚੁਏਸ਼ਨ ਸਹੀ ਨਹੀਂ ਹੈ ਜਾਂ ਗਲਤ ਆ, ਬੱਚਾ ਆ ਕੇ ਸ਼ੇਅਰ ਕਰੇ।
ਹੂੰ ਹੂੰ ਤਾਂ ਜੇ ਬਿਲਕੁਲ, ਜਿੰਨਾ ਫਰੈਂਡਲੀ, ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਬੱਚੇ ਜੇ ਤੁਹਾਡੇ ਫਰੈਂਡ ਹੋਣ ਨਾ ਤੇ ਬਹੁਤ ਚੀਜ਼ਾਂ ਆਸਾਨ ਹੋ ਜਾਂਦੀਆਂ, ਮਾਂ ਪਿਓ ਲਈ ਵੀ ਤੇ ਬੱਚੇ ਲਈ ਵੀ, ਉਹ ਦੋਨਾਂ ਲਈ ਹੈ ਨਾ।
ਹਾਂਜੀ, ਬਿਲਕੁਲ।
ਬੱਚਾ ਵੀ ਹੁਣ ਜੇ ਤੁਸੀਂ ਉਹ ਡਰਦਾ ਇਹ ਰਵੇ ਵੀ ਮੈਂ ਮਾਂ ਪਿਓ ਨਾਲ ਆਪਣੇ ਨਾਲ ਗੱਲ ਨਹੀਂ ਕਰ ਸਕਦਾ, ਹਨਾ, ਤੇ ਹੋਰ ਹੋਰ ਉਹ ਗੱਲ ਕਿਹਦੇ ਨਾਲ ਕਰੂਗਾ?
ਹਾਂਜੀ,
ਉਹਦੇ ਸਰਕਲ 'ਚ ਹੋਰ ਹੁੰਦੇ ਕੌਣ ਆ ਉਸ ਏਜ ਦੇ ਵਿੱਚ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਹੁਤ ਜ਼ਰੂਰੀ ਹੈ ਆਪਣੇ ਬੱਚਿਆਂ ਨਾਲ ਇਸ ਤਰੀਕੇ ਗੱਲ ਕਰਨੀ ਕਿ ਉਹਨਾਂ ਨੂੰ ਸਮਝ ਆਵੇ ਸਾਰੀ, ਬੈਡ ਟੱਚ, ਗੁੱਡ ਟੱਚ, ਜਿਹੜਾ ਸਭ ਗੱਲਾਂ ਜਿਹੜੀਆਂ ਨੇ ਨਾ, ਹੁਣ ਉਹ ਪਹਿਲਾਂ ਵਾਲੀਆਂ ਗੱਲਾਂ ਤਾਂ ਹੈ ਨਹੀਂ ਗੀਆਂ, ਠੀਕ ਹੈ ਨਾ, ਕਿ ਤੁਸੀਂ ਕਿਸੇ ਤਰ੍ਹਾਂ ਸਾਰ ਲਓਗੇ, ਘਰ 'ਚ ਵੱਡੇ ਪਰਿਵਾਰ ਨੇ, ਬੱਚੇ ਨੇ ਕਿਤੇ ਹੋਰ ਜਾਣਾ ਹੀ ਨਹੀਂ, ਆਪਣੇ ਪਰਿਵਾਰ 'ਚ ਹੀ ਰਹਿਣਾ, ਹਨਾ, ਤੇ ਸਾਰੇ ਚਲੋ ਉੱਥੇ ਦਾਦੇ ਦਾਦੀਆਂ, ਚਾਚੇ ਚਾਚੀਆਂ ਸਾਰੇ ਹੁੰਦੇ, ਹਨਾ।
ਐਗਜ਼ੈਕਟਲੀ। ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ। ਹਾਂਜੀ,
ਹੁਣ ਛੋਟੇ ਛੋਟੇ ਪਰਿਵਾਰ ਨੇ ਤੇ ਉਸ ਪਰਿਵਾਰ ਦੀ ਵੀ ਮਜਬੂਰੀ ਹੈ, ਇੱਕ ਇੱਕ ਦੋ ਦੋ ਬੱਚੇ ਨੇ ਤੇ ਉਹਨਾਂ ਨੂੰ ਵੀ ਛੱਡਣਾ ਹੀ ਆ, ਉਹਨਾਂ ਨੇ ਜਾਣਾ ਹੀ ਜਾਣਾ ਚਾਈਲਡ ਕੇਅਰ ਤੇ ਜਾਂ ਹੋਰ ਵੀ ਅੱਗੇ ਤੋਂ ਅੱਗੇ ਜਿਸ ਤਰ੍ਹਾਂ ਵੀ, ਹੈ ਨਾ।
ਬਿਲਕੁਲ।
ਸੋ ਬਹੁਤ ਜ਼ਰੂਰੀ ਹੈ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਸਾਰਿਆਂ ਨੂੰ। ਕੁਝ ਹੋਰ ਕਹਿਣਾ ਚਾਹੋਗੇ ਜੋਤ?
ਬਸ ਮੈਂ ਇਹੀ ਕਹਿ ਕੇ ਰੈਪ ਅਪ ਕਰੂੰਗੀ ਕਿ ਅਸਲੀ ਜਿਹੜੀ ਆਪਣੀ ਲਗਜ਼ਰੀ ਹੈ ਜਾਂ ਆਪਾਂ ਕਹਿੰਦੇ ਹਾਂ ਆਪਾਂ ਸੇਵਿੰਗ ਕਰਨੀ ਆ, ਗੋਲਡ, ਇਹ ਵੋ, ਇਹ ਸਭ ਕੁਝ ਸਾਡੇ ਬੱਚੇ ਹੀ ਨੇ।
ਹੂੰ ਹੂੰ ਹਾਂ
ਜੇ ਆਪਣੇ ਬੱਚੇ ਤੰਦਰੁਸਤ ਨੇ, ਮੈਂਟਲੀ ਸਟਰੋਂਗ ਨੇ, ਫਿਜ਼ੀਕਲੀ ਸਟਰੋਂਗ, ਇਮੋਸ਼ਨਲੀ ਸਟਰੋਂਗ ਨੇ, ਹਨਾ, ਤਾਂ ਤੁਸੀਂ ਲਾਈਫ 'ਚ ਬਹੁਤ ਕੁਝ ਅਚੀਵ ਕਰ ਲਿਆ, ਤੁਸੀਂ ਸਕਸੈਸਫੁਲ ਹੋ।
ਹੂੰ ਹੂੰ ਹੂੰ
ਬਟ ਜੇ ਤੁਹਾਡੇ ਬੱਚੇ ਹੀ ਕਿਤੇ ਨਾ ਕਿਤੇ ਤੁਸੀਂ ਫੀਲ ਕਰ ਰਹੇ ਹੋ ਕਿ ਪਿੱਛੇ ਰਹਿ ਗਏ ਨੇ ਕਿਸੇ ਵੀ ਚੀਜ਼ ਦੇ ਵਿੱਚ, ਤਾਂ ਡੈਫੀਨੇਟਲੀ ਤੁਹਾਨੂੰ ਐਜ਼ ਅ ਪੇਰੈਂਟ ਸੋਚਣਾ ਚਾਹੀਦਾ, ਰਿਫਲੈਕਟ ਕਰਨਾ ਚਾਹੀਦਾ ਕਿ ਕਿੱਥੇ ਤੁਸੀਂ ਗਲਤ ਸੀਗੇ ਤੇ ਕਿੱਦਾਂ ਉਹਨੂੰ ਸਹੀ ਕਰ ਸਕਦੇ ਹੋ।
ਯਾ ਹੂੰ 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 ਹੂੰ
ਬਾਕੀ ਮੈਂ ਖੁਦ ਮਾਂ, ਮੇਰੀ 2 ਸਾਲ ਦੀ ਬੇਟੀ ਹੈ ਤੇ ਮੈਂ ਐਵਰੀ ਡੇ ਉਹਦੇ ਨਾਲ ਸਿੱਖਦੀ ਹਾਂ ਕਿ ਮੈਂ ਕਿੱਦਾਂ, ਇਹ ਨਹੀਂ ਕਿ ਮੈਂ ਹਮੇਸ਼ਾ ਸਹੀ ਹੁੰਦੀ ਹਾਂ, ਮੈਂ ਗਲਤ ਵੀ ਹੁੰਦੀ ਹਾਂ, ਬਟ ਮੈਨੂੰ ਇਹ ਕਿ ਮੈਂ ਉਹਦੇ ਨਾਲ ਸਿੱਖਦੀ ਹਾਂ, ਮੈਂ ਰਿਫਲੈਕਟ ਕਰਦੀ ਹਾਂ ਕਿ ਹਾਂ, ਇਹਦੇ ਹੁਣ ਮੈਂ ਬਿਹੇਵੀਅਰ ਨੂੰ ਕਿੱਦਾਂ ਸਹੀ ਕਰ ਸਕਦੀ ਹਾਂ, ਕਿੱਦਾਂ ਨਹੀਂ ਕਰ ਸਕਦੀ।
ਹੂੰ ਯਾ ਹੂੰ ਹੂੰ ਬਿਲਕੁਲ।
ਬਟ ਉਹੀ ਹੈ, ਪਿਆਰ ਨਾਲ ਹੀ ਚੀਜ਼ਾਂ ਹੁੰਦੀਆਂ ਨੇ।
ਯਾ
ਤੁਸੀਂ ਫਰੈਂਡ ਬਣੋ ਆਪਣੇ ਬੱਚਿਆਂ ਦੇ।
ਹੂੰ ਤੇ ਅੱਗੇ ਤੋਂ ਕਦੇ ਵੀ ਕਿਸੇ ਵੀ ਚਾਈਲਡ ਕੇਅਰ 'ਚ ਆਪਣੇ ਬੱਚੇ ਨੂੰ ਤੁਸੀਂ ਉਹਦੀ ਐਡਮਿਸ਼ਨ ਕਰਾਉਣ ਜਾ ਰਹੇ ਹੋ, ਜਿਹੜੀਆਂ ਜਿਹੜੀਆਂ ਗੱਲਾਂ ਤੁਹਾਨੂੰ ਦੱਸੀਆਂ, ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਹਰ ਇੱਕ ਗੱਲ ਜਾ ਕੇ ਕਰੋ ਠੋਕ ਕੇ। ਆਪਾਂ ਟੈਕਸ ਪੇ ਕਰਦੇ ਹਾਂ ਇਸ ਕੰਟਰੀ 'ਚ।
ਬਿਲਕੁਲ ਬਿਲਕੁਲ
ਠੀਕ ਹੈ ਨਾ? ਜੇ ਕੁਝ ਗਵਰਨਮੈਂਟ ਪੇ ਕਰਦੀ ਉਹ ਚਾਈਲਡ ਕੇਅਰ 'ਚ ਵੀ, ਤੇ ਆਪਾਂ ਵੀ ਕੁਝ ਕੁਝ ਪਰਸੈਂਟ ਪੇ ਕਰਨਾ ਪੈਂਦਾ। ਤੁਸੀਂ ਉੱਥੇ ਪੇ ਕਰ ਰਹੇ ਹੋ, ਉੱਥੇ ਠੋਕ ਕੇ ਗੱਲ ਕਰਕੇ ਕਿਸੇ ਤਰ੍ਹਾਂ ਦੀ ਝਿਜਕ ਰੱਖੋ ਹੀ ਨਾ। ਜਿਹੜੀ ਗੱਲ 'ਚ ਵੀ ਤੁਹਾਨੂੰ ਡਾਊਟ ਆ, ਕਿਸੇ ਸਟਾਫ ਬਾਰੇ ਆ, ਕੁਝ ਵੀ ਆ, ਮਤਲਬ ਵਿਸ਼ਵਾਸ ਕਰੋ। ਓਬਵੀਅਸਲੀ ਵਿਸ਼ਵਾਸ ਕਰਨਾ ਪੈਣਾ ਆਪਣਾ ਬੱਚਾ ਛੱਡਣ ਲਈ, ਪਰ ਆਪਣੀਆਂ ਅੱਖਾਂ ਖੁੱਲੀਆਂ ਰੱਖੋ, ਆਪਣਾ ਦਿਮਾਗ ਖੁੱਲਾ ਰੱਖੋ ਵੀ ਸਾਰਾ ਕੁਝ ਅਬਜ਼ਰਵ ਕਰੋ ਉਸ ਚੀਜ਼ ਨੂੰ ਵੀ ਉਹਦੇ ਨਾਲ ਠੀਕ ਹੋ ਰਿਹਾ ਸਾਰਾ ਕੁਝ। ਸੋ ਮਿਲਦੇ ਹਾਂ ਜੀ, thank you very much ਫੇਰ Jot Virk ਦਾ ਧੰਨਵਾਦ। ਫੇਰ ਕਰਾਂਗੇ ਆਪਾਂ ਗੱਲ ਕਿਸੇ ਹੋਰ ਵਿਸ਼ੇ ਤੇ। Thank you.
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।